ਸੁੱਚਾ ਸਿੰਘ ਲੰਗਾਹ ਕਹਿੰਦੇ ਪੰਜਾਬ ਦੀ ਧਰਤੀ ਖੂਨ ਨਾਲ ਲਾਲ ਹੋ ਜਾਣੀ ਸੀ।
ਗੱਲ ਇਹ ਹੈ ਜੀ, ਤੁਸੀਂ ਕੋਈ ਬੰਦਾ ਹੋਰ ਨਹੀਂ ਹੈ ਉਹਦਾ ਜਿਹਦਾ ਸਵਾਲ ਦਾ ਜਵਾਬ ਦਿੱਤਾ ਜਾ ਸਕਦਾ। ਤੁਸੀਂ ਦੇਖਿਆ ਨਹੀਂ ਜਿੱਥੇ ਉਹ ਬੋਲਦਾ ਹੁੰਦਾ ਉਹਦੇ ਥੱਲੇ ਕੀ ਚੱਲਦਾ?
ਜੀ। ਦਿਨ 26 ਲੰਘਦੇ ਨੇ, ਮਹੀਨਾ ਵੀ ਨਹੀਂ ਲੰਘਦਾ, ਤਿੰਨ ਤਖਤਾਂ ਦੇ ਜਥੇਦਾਰ ਬਦਲੇ।
ਜਿਹੜੇ ਕੰਮ ਵਾਸਤੇ ਉਹਨੂੰ ਲਿਆਂਦਾ, ਜਿਹੜੇ ਕੰਮ ਵਾਸਤੇ ਕੌਮ ਤੋਂ ਜੁੱਤੀਆਂ ਵੀ ਖਾ ਲੀਆਂ, ਬਦਨਾਮੀਆਂ ਵੀ ਹੋ ਲਈਆਂ, ਬਾਈਕਾਟ ਵੀ ਹੋ ਲਏ, ਤਰਾਹ ਤਰਾਹ ਹੋਈ ਪਈ ਹੈ ਮੀਡੀਆ ਚਾਰੇ ਪਾਸੇ, ਕੰਮ ਤਾਂ ਫਿਰ ਵੀ ਨਹੀਂ ਹੋਇਆ। ਕੀ ਹੈ?
2 ਦਸੰਬਰ ਦੇ ਫੈਸਲਿਆਂ ਕਰਕੇ ਲੱਗ ਰਿਹਾ ਕਿ ਐਡੇ ਫੈਸਲੇ ਹੋ ਰਹੇ ਨੇ।
ਕਦੇ ਸੁਣਿਆ ਵੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਵੀ ਦਸਤਾਰਬੰਦੀਆਂ ਕਰਦੇ ਹੁੰਦੇ?
ਲੀਡਰ ਕਹਿੰਦੇ ਰਹੇ ਨੇ ਕਿ ਜਿਹੜਾ ਫੈਸਲਾ ਇਹ SGPC ਨੇ ਜਾਂ ਅੰਤਰਿੰਗ ਕਮੇਟੀ ਨੇ ਆਇਆ, ਅੱਜ ਤਾਂ ਸਿੱਧੇ ਤੌਰ ਤੇ ਕਹਿਣ ਲੱਗ ਗਏ।
ਵੀ ਉਹ ਤਾਂ ਫੂਕਨੇ ਨੇ, ਫੂਕਾਂ ਮਾਰਨ ਵਾਲੇ ਕੋਈ ਹੋਰ ਨੇ ਉਹਨਾਂ ਦੇ ਵਿੱਚ। ਰਾਮ ਰਹੀਮ ਨੂੰ ਮਾਫ ਕਰਨਾ ਇਹ ਧਰਮ ਦਾ ਫੈਸਲਾ? ਝੀਂਡੇ ਨੂੰ ਪੰਥ ਚੋਂ ਛੇਕ ਦੇਣਾ, ਕੀ ਝੀਂਡੇ ਨੇ ਨੁਕਸਾਨ ਕਰਿਆ ਸੀ ਪੰਥ ਦਾ? ਭੂੰਦੜ ਉਹਨਾਂ ਦਾ ਤਾਂ ਇਹ ਕੰਡੇ ਬੀਜੇ ਹੋਏ ਨੇ।
ਮੈਂ ਪਿਛਲੇ ਦਿਨੀ ਤੁਹਾਡੀਆਂ ਵੀਡੀਓਜ਼ ਦੇਖ ਰਿਹਾ, ਤੁਸੀਂ ਕਿਹਾ ਕਿ ਪਰਮਜੀਤ ਸਿੰਘ ਸਰਨਾ ਦੇ ਦਫ਼ਤਰ ਦੇ ਵਿੱਚ ਕੰਮਕਾਜ ਕਰਦੇ ਸੀ, ਉੱਥੋਂ ਉਹਨਾਂ ਨੂੰ ਜਥੇਦਾਰ ਲਾ ਦਿੱਤਾ।
ਜਿਹਨੂੰ ਜਥੇਦਾਰ ਕੋਈ ਨਹੀਂ ਮੰਨਦਾ ਹੈਗਾ, ਉਹਦੇ ਹੁਕਮਨਾਮੇ ਨੂੰ ਕੀ ਮੰਨਣਾ? ਜਿਨ੍ਹਾਂ ਨੇ ਅੱਜ ਇੰਨੀ ਹਮਾਕਤ ਕੀਤੀ ਹੈ, ਇਹਨਾਂ ਨੂੰ ਧੋ ਕੇ ਗਲਾਵੇਂ ਤੋਂ ਇਹਨਾਂ ਨੂੰ ਦੋ ਮਹੀਨੇ ਲਈ ਇਹਨਾਂ ਨੂੰ ਤੋਰਿਆ ਹੋਵੇ ਭਾਂਡੇ ਮਾਂਜਣ ਲਈ, ਇਹਨਾਂ ਨੂੰ ਲਾਈ ਹੋਵੇ ਸਜ਼ਾ, ਤਾਂ ਇਹਨਾਂ ਦੇ ਪੁੱਤ ਪੋਤਿਆਂ ਨੂੰ ਵੀ ਚੇਤੇ ਆ ਜਾਊਗਾ ਵੀ ਕਿਵੇਂ ਦੱਸੀਦਾ ਵੀ ਅਸੀਂ ਵੱਡੇ ਹਾਂ ਕਿ ਅਕਾਲ ਤਖਤ ਵੱਡਾ।
ਤੁਸੀਂ ਕਹਿ ਰਹੇ ਹੋ ਕਿ ਸਜ਼ਾ ਕੋਈ ਵੱਡੀ ਨਹੀਂ ਦਿੱਤੀ, ਇਹਨਾਂ ਨੂੰ ਛੇਕਣਾ ਚਾਹੀਦਾ ਸੀ, ਪਰ akali dal ਦੇ ਲੀਡਰ ਤਾਂ ਹੁਣ ਵੀ ਬਹੁਤ ਕਹਿ ਰਹੇ ਨੇ ਕਿ ਵੱਡੀਆਂ ਸਜ਼ਾਵਾਂ ਦਿੱਤੀਆਂ, ਉਹਨਾਂ ਨੇ ਮਾਫੀ ਮੰਗੀ ਹੈ।
ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਅਕਾਲੀਆਂ ਦੀ ਗੰਦਗੀ ਜਥੇਦਾਰਾਂ ਨੇ ਆਪਣੇ ਗਲ ਪਾ ਲਈ। ਭਰਤੀ ਕਦੇ 7 ਮੈਂਬਰੀ, ਕਦੇ 5 ਮੈਂਬਰੀ, ਕਦੇ ਜਿਹੜਾ ਆ 6 ਮਹੀਨੇ ਗਾਹ ਮਤਲਬ ਪਾ ਕੇ ਰੱਖਿਆ।
ਬਿਲਕੁਲ।
ਸਿਆਣਾ ਡਾਕਟਰ ਜੇ ਜ਼ਖਮ ਹੋਵੇ ਉਹਦੀ ਪੋਜੀਸ਼ਨ ਦੇਖਦਾ ਹੁੰਦਾ ਵੀ ਇਹਨੂੰ ਪੱਟੀਆਂ ਕਰਕੇ ਠੀਕ ਕਰਨਾ ਜਾਂ ਇਹਦਾ ਇੱਕੇ ਵਾਰੀ ਆਪਰੇਸ਼ਨ ਕਰਨਾ।
ਜਿਹੜੇ ਅਰਸ਼ਦੀਪ ਕਲੇਰੋ ਕਹਿੰਦੇ ਨੇ ਕਿ ਹੁਣ ਇਹਦੇ ਪਿੱਛੇ ਏਜੰਸੀਆਂ ਨੇ, ਏਜੰਸੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਫੈਸਲੇ ਕਰਾ ਰਹੀਆਂ।
ਕਲੇਰ ਉਹਨਾਂ ਦੀ ਕੋਈ ਐਡੀ ਔਕਾਤ ਨਹੀਂ ਵੀ ਉਹਨਾਂ ਦੇ ਸਵਾਲਾਂ ਤੇ ਮੈਂ ਕੋਈ ਜ਼ਰੂਰੀ ਸਮਝਾਂ ਕਿ ਕਲੇਰ ਕੀ ਕਹਿੰਦਾ ਜਾਂ ਕਲੇਰ ਦਾ ਪਾਪਾ ਕੀ ਕਹਿੰਦਾ, ਕਲੇਰ ਦਾ ਭਾਈ ਕੀ ਕਹਿੰਦਾ। That's not nothing. ਤੁਸੀਂ ਸਿਆਣੇ ਪੱਤਰਕਾਰ ਹੋ ਤਾਂ ਕਦੇ ਇਹਨਾਂ ਨੂੰ ਇਹ ਵੀ ਪੁੱਛੋ ਵੀ ਤੁਹਾਡੇ ਵਿਆਹ 'ਚ ਬੀਜੇਪੀ ਆ ਕੇ ਨੱਚ ਸਕਦੀ ਹੈ? ਵਿਆਹ 'ਚ ਕਿਹਨੂੰ ਬੁਲਾਇਆ ਜਾਂਦਾ ਹੁੰਦਾ? ਜਿਹੜਾ ਅੱਤ ਦਾ ਨਜ਼ਦੀਕੀ ਹੋਵੇ।
ਪਰਮਜੀਤ ਸਿੰਘ ਸਰਨਾ ਕਹਿੰਦੇ ਜਿਹੜੇ 6 ਮਤੇ ਨੇ ਕਿਸੇ ਸਿਆਸੀ ਧਿਰ ਨੇ ਲਿਖ ਕੇ ਦਿੱਤੇ।
ਸਰਨਾ 20 ਸਾਲ ਇਸੇ ਬਾਦਲ ਪਰਿਵਾਰ ਨੂੰ ਇੱਕ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਇਹ ਪਹੁੰਚ ਜਾਂਦੇ ਸੀ।
ਅੱਜ ਇਹ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਵਰਗਾ ਕੋਈ ਦਲੇਰ ਆਦਮੀ ਨਹੀਂ ਹੈ, ਤੇ ਇਹਨੂੰ ਕੋਈ ਪੁੱਛਣ ਵਾਲਾ ਫਿਰ ਇਸ ਦਲੇਰ ਦੀ ਤੂੰ 20 ਸਾਲ ਹੀ ਤੇ ਕਿਉਂ ਫੇਰੀ? ਜਿਹਦੇ ਆਪਣੇ ਪੱਲੇ ਕੋਈ ਸਿੱਖੀ ਦਾ ਪੱਲਾ ਨਹੀਂ, ਕੋਈ ਸੁਣਾਊਗਾ ਨਾ ਜੋ ਜਪਜੀ ਸਾਹਿਬ ਦੇ ਪਾਠ ਕਿੰਨਾ ਨਿਤਨੇਮ ਆਉਂਦਾ। ਮੈਂ ਤਾਂ ਇਹ ਸਮਝਣਾ ਇਹ 20-30 ਸਾਲ ਦੇ ਪਾਪ ਹੁਣ ਨੰਗੇ ਹੋ ਰਹੇ ਨੇ। ਇਹ ਪ੍ਰਮਾਤਮਾ ਕੋਈ ਚੀਜ਼ ਹੈ, ਇਹ ਸਾਰੀ ਉਹਦੀ ਕੁਦਰਤ ਦੇ ਵਿੱਚ ਹੋ ਰਹੀ ਹੈ। ਜਦੋਂ ਸਮਾਂ ਬਲ ਹੋਏ, ਇਹੀ ਸੁਖਬੀਰ ਸਿੰਘ ਦੀਆਂ ਪੁੱਠੀਆਂ ਵੀ ਸਿੱਧੀਆਂ ਪੈਂਦੀਆਂ ਸੀ ਅੱਜ ਤੋਂ 10-20 ਸਾਲ ਦਾ ਪਹਿਲਾਂ।
ਕੀ ਲੱਗਦਾ ਕਿ ਇੱਕ ਬੰਦੇ ਖਾਤਰ ਸਾਰਾ ਕੁਝ ਹੋ ਰਿਹਾ ਇਸ ਵਕਤ?
ਨਹੀਂ, ਕੋਈ ਇੱਕ ਬੰਦੇ ਖਾਤਰ ਨਹੀਂ ਹੋ ਰਿਹਾ, ਇਹ ਸਾਰੇ ਟੋਲੇ ਖਾਤਰ ਹੀ ਹੋ ਰਿਹਾ। ਪ੍ਰਮਾਤਮਾ ਨੇ ਸਾਰਾ ਟੋਲਾ ਹੀ ਝਾੜਨਾ।
ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ, ਜਦੋਂ ਤੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ akali dal ਨੂੰ ਲੈ ਕੇ ਫੈਸਲੇ ਸੁਣਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਪੰਥਕ ਸਿਆਸਤ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਪਿਛਲੇ 26 ਦਿਨਾਂ ਦੇ ਵਿੱਚ ਜਿਹੜੇ ਤਿੰਨ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹ ਬਦਲ ਦਿੱਤੇ ਜਾਂਦੇ ਨੇ ਤੇ ਉਧਰਲੇ ਪਾਸਿਓਂ ਇਹ ਜਥੇਦਾਰ ਬਦਲਣ ਤੋਂ ਬਾਅਦ ਹੋਲੇ ਮਹੱਲੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਦਮਦਮੀ ਟਕਸਾਲ ਦੇ ਵੱਲੋਂ ਵੱਡਾ ਇਕੱਠ ਸੱਦ ਕੇ ਜਿਹੜੇ ਵੱਡੇ ਮਤੇ ਪਾ ਦਿੱਤੇ ਜਾਂਦੇ ਨੇ ਜਾਂ ਬਹੁਤ ਕੁਝ ਚੱਲ ਰਿਹਾ। ਤੇ 18 ਮਾਰਚ ਤੋਂ ਜਿਹੜੀ ਸ਼੍ਰੋਮਣੀ akali dal ਦੀ ਨਵੀਂ ਭਰਤੀ ਕਰਨ ਨੂੰ ਲੈ ਕੇ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਦੀ ਅਗਵਾਈ ਦੇ ਵਿੱਚ ਭਰਤੀ ਦੀ ਸ਼ੁਰੂਆਤ ਵੀ ਹੋਣੀ ਹੈ ਤੇ ਉਸੇ ਭਰਤੀ ਦੀ ਸ਼ੁਰੂਆਤ ਦੇ ਉੱਪਰ ਲਗਾਤਾਰ ਜਿਹੜਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਵੀ ਧੜਾ, ਜੋ ਲੀਡਰ ਨੇ ਇਸ ਭਰਤੀ ਨੂੰ ਲੈ ਕੇ ਬਹੁਤ ਸਵਾਲ ਚੁੱਕ ਰਹੇ ਨੇ। ਤਾਂ ਇਹਨਾਂ ਮਸਲਿਆਂ ਦੇ ਉੱਪਰ, ਪੰਥਕ ਮਸਲੇ ਦੇ ਉੱਪਰ ਜਿਹੜੀ ਗੱਲਬਾਤ ਕਰਾਂਗੇ, ਸਾਡੇ ਨਾਲ sgpc ਦੇ ਮੈਂਬਰ ਗੁਰਪ੍ਰੀਤ ਸਿੰਘ ਰੰਧਾਵਾ ਮੌਜੂਦ ਰਹਿਣਗੇ। ਪਹਿਲਾਂ ਸਵਾਗਤ ਕਰ ਲੈਂਦੇ ਰੰਧਾਵਾ ਸਾਹਿਬ, ਬਹੁਤ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਤਾਂ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਆ ਰੰਧਾਵਾ ਸਾਹਿਬ, ਕਿਸ ਤਰੀਕੇ ਦੇਖਦੇ ਹੋ ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਆ? ਦਿਨ 26 ਲੰਘਦੇ ਨੇ, ਮਹੀਨਾ ਵੀ ਨਹੀਂ ਲੰਘਦਾ, ਤਿੰਨ ਤਖਤਾਂ ਦੇ ਜਥੇਦਾਰ ਬਦਲੇ ਜਾਂਦੇ ਨੇ।
ਦੇਖੋ, ਜਿੱਥੋਂ ਤੱਕ ਜਥੇਦਾਰਾਂ ਨੂੰ ਬਦਲਣ ਦੀ ਗੱਲ ਆ, ਮੈਂ ਇੱਕ ਬੜਾ ਸਪਸ਼ਟ ਸਟੈਂਡ ਦੇ ਉੱਤੇ ਗੱਲ ਕੀਤੀ ਹੈ। ਇਹ ਕੋਈ ਜੱਗੋ ਤੇਰਵੀਂ ਨਹੀਂ ਹੋਈ, ਨਵੀਂ ਨਹੀਂ ਹੋਈ। ਆਫਟਰ ਆਲ ਇਹ ਤਿੰਨ ਵੀ ਕਿਸੇ ਨੂੰ ਹਟਾ ਕੇ ਹੀ ਬਿਠਾਏ ਗਏ ਸੀ, ਕਿਉਂਕਿ ਜੋ ਸ਼੍ਰੋਮਣੀ ਕਮੇਟੀ ਤੇ 15 ਬੰਦੇ ਕਿਸੇ ਨੂੰ ਲਾ ਦਿੰਦੇ ਨੇ ਜਾਂ ਹਟਾ ਦਿੰਦੇ ਨੇ, ਇਹ ਪੂਰੀ ਕੌਮ ਦੇ ਵਿੱਚ ਇੱਕ ਕਈ ਦਹਾਕਿਆਂ ਤੋਂ ਇਹ ਚਰਚਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਉਹਦਾ ਵਿਧੀ ਵਿਧਾਨ ਜਿਹੜਾ ਵੱਖਰਾ ਹੋਣਾ ਚਾਹੀਦਾ ਇਹ 15 ਬੰਦੇ ਕਿਉਂ ਫੈਸਲਾ ਕਰਨ?
ਜੀ।
15 ਦੇ ਵਿੱਚੋਂ ਵੀ ਪੂਰੇ ਨਹੀਂ ਹੁੰਦੇ, ਬਲਕਿ ਹੁਣ ਤਾਂ ਤਕਰੀਬਨ 10-11 ਨਹੀਂ ਇਹ ਫੈਸਲੇ ਕੀਤੇ ਨੇ। ਉਹਨਾਂ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਜਥੇਦਾਰ ਦਾ ਕਾਰਜ ਖੇਤਰ ਤੇ ਜਥੇਦਾਰ ਦਾ ਹਟਾਉਣ ਦਾ ਤਰੀਕਾ ਤੇ ਉਹਨੂੰ ਲਾਉਣ ਦਾ ਤਰੀਕਾ, ਤੋ ਇਹ ਇੱਕ ਜਿਹੜੀ ਮਰਜ਼ਾਦਾ ਵੀ ਵੱਖਰੀ ਬਣਨੀ ਚਾਹੀਦੀ ਹੈ, ਉਹਦੇ ਵਿੱਚ ਸਮੁੱਚੇ ਵਰਲਡ ਦੇ ਸਿੱਖਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਤੇ ਹੁਣ ਜਿਹੜਾ ਇਹ ਚੀਜ਼ ਤੁਸੀਂ ਕਹਿ ਰਹੇ ਹੋ, ਮਸਲਾ ਇਹ ਨਹੀਂ ਕਿ ਇਹਨਾਂ ਨੇ ਹਟਾ ਕਿਉਂ ਦਿੱਤੇ, ਕਿਉਂਕਿ ਉਹਨਾਂ ਕੋਲ ਇੱਕ ਤਰਕ ਹੈ ਇਸ ਗੱਲ ਦੀ ਵੀ ਅਸੀਂ ਪਹਿਲਾਂ ਵੀ ਹਟਾਏ ਨੇ ਪਰ ਮਸਲਾ ਹੈ ਵੀ ਲਾਏ ਕੌਣ ਨੇ।
ਜੀ,
ਜਿਹੜਾ ਮੇਰਾ ਇਤਰਾਜ਼ ਹੈ as a Shiromani committee member ਜਾਂ ਇੱਕ ਪ੍ਰਚਾਰਕ ਦੇ ਤੌਰ ਤੇ ਸਾਡਾ ਮਸਲਾ ਇਹ ਹੈ ਕਿ ਅੱਜ ਤੁਸੀਂ ਦੋ ਸਿਆਸੀ ਪਾਰਟੀਆਂ, ਇੱਕ ਪਰਮਜੀਤ ਸਿੰਘ ਸਰਨਾ ਦਿੱਲੀ ਤੋਂ ਸੁਖਬੀਰ ਸਿੰਘ ਬਾਦਲ ਦਾ akali dal ਬਾਦਲ, ਉਹਨਾਂ ਦੇ ਤੁਸੀਂ ਦੋ ਵਰਕਰ ਜਿਹੜੇ ਨੇ ਚੱਕ ਕੇ ਲਾ ਦਿੱਤੇ।
ਜੀ, ਜੀ,
ਇਹਦਾ ਮਤਲਬ ਤਾਂ ਕੱਲ ਨੂੰ ਕੋਈ ਵੀ ਸੱਤਾਧਾਰੀ ਧਿਰ ਜਿਹੜੀ ਹੈ ਉਹ 15 ਦੇ ਵਿੱਚੋਂ ਤੁਹਾਡੇ 10 ਮੈਂਬਰ ਤੋੜ ਕੇ ਉਹ ਕੋਈ ਵੀ ਆਪਣੇ ਦੋ ਅੰਮ੍ਰਿਤਧਾਰੀ ਸਿੱਖਾਂ ਨੂੰ ਕਿਸੇ ਵੀ ਤਖਤਾਂ ਦੇ ਉੱਤੇ ਆਪਣੇ ਸਵਾਰਥ ਲਈ ਬਿਠਾ ਸਕਦੇ ਨੇ। ਫਿਰ ਤੁਸੀਂ ਕੀ ਕਹੋਗੇ ਉਸ ਵਕਤ? ਤੁਸੀਂ ਇੱਕ ਪੈੜ ਪਾ ਰਹੇ ਹੋ ਜਿਹੜੀ ਕੌਮ ਦੇ ਲਈ ਬਹੁਤ ਖਤਰਨਾਕ ਹੈ। ਸਾਡਾ ਜਿਹੜਾ ਇਸ ਗੱਲ ਦਾ ਜਿਹੜਾ ਮੇਨ ਥਾਟ ਹੈ, ਕਿਉਂਕਿ ਅਸੀਂ ਤਾਂ ਇੱਕ ਸਟੈਂਡ ਤੇ ਖੜੇ ਹਾਂ
ਜੀ।
ਸਰਬ ਪ੍ਰਮਾਣਿਤ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ 1999 ਚ ਹਟਾਇਆ ਸੀ। ਤੋ ਸੰਤਾਂ ਮਹਾਂਪੁਰਖਾਂ ਨੇ ਉਸ ਵਕਤ ਅਕਾਲ ਤਖਤ ਸਾਹਿਬ ਦੇ ਬਾਬਾ ਠਾਕੁਰ ਸਿੰਘ ਜੀ ਮੁਖੀ ਦਮਦਮੀ ਟਕਸਾਲ, ਉਹਨਾਂ ਦੀ ਅਗਵਾਈ ਵਿੱਚ ਅਰਦਾਸ ਕੀਤੀ ਬਾਬਾ ਸਰਬਜੋਤ ਸਿੰਘ ਬੇਦੀ ਕਿ ਜਿੰਨੀ ਦੇਰ ਤੱਕ ਸਰਬ ਪ੍ਰਮਾਣਿਤ ਜਥੇਦਾਰ ਅਕਾਲ ਤਖਤ ਤੇ ਨਹੀਂ ਬਹਿ ਜਾਂਦਾ, ਅਸੀਂ ਬਾਦਲ ਦੇ ਲਾਇਕ ਇਹ ਜਥੇਦਾਰ ਨੂੰ ਜਥੇਦਾਰ ਨਹੀਂ ਮੰਨਾਂਗੇ। ਅਸੀਂ ਅੱਜ ਵੀ ਉਸ ਸਟੈਂਡ ਤੇ ਖੜੇ ਹਾਂ। ਪਿਛਲੇ 2-3 ਦਹਾਕਿਆਂ ਦੇ ਵਿੱਚ ਸਾਡੀ ਸਟੇਜ ਦੇ ਉੱਤੇ ਅੱਜ ਵੀ ਜੇ ਕੋਈ ਸਿੰਘ ਸਾਹਿਬਾਨ ਦੇ ਤੌਰ ਤੇ ਆਉਂਦਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਆਉਂਦੇ ਨੇ ਤੋ ਇਹਨਾਂ ਨੇ ਉਹਦੇ ਵਿੱਚ ਕਿੰਨੀ ਬਦਲਤੇ।
ਜੀ, ਜੀ।
ਹਾਂ, ਪਰ ਅਸੀਂ ਕਦੇ ਉਹਨਾਂ ਦਾ ਨਾਸਤਿਕਤਾ ਦੀ ਤਰ੍ਹਾਂ ਵਿਰੋਧ ਵੀ ਨਹੀਂ ਕੀਤਾ, ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ ਉਹ ਹਰਮੰਦਰ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਸਾਹਿਬਾਨ, ਬਾਬਾ ਬੁੱਢਾ ਸਾਹਿਬ ਦੀ ਪਦਵੀਆਂ ਤੇ ਗੁਰਬਾਣੀ ਪੜ੍ਹਨ ਵਾਲੇ ਲੋਕ ਨੇ। ਇੱਕ ਵਿਚਾਰਧਾਰਾ ਜਿਹੜੀ ਹੈ ਪੋਲੀਟੀਕਲ ਕਲਾਸ ਦੀ, ਉਹ ਆਪਣੀ ਮਨਮਰਜ਼ੀਆਂ ਦੇ ਨਾਲ ਲਾਉਂਦੀ ਹੈ, ਜਦੋਂ ਉਹਨਾਂ ਨੂੰ ਮਨ ਮਾਫਕ ਨਹੀਂ ਹੁੰਦੇ ਹਟਾ ਦਿੰਦੀ ਹੈ, ਮਨ ਮਾਫਕ ਦੀ ਇੱਛਾ ਦੇ ਸਹਿਤ ਉਹਨਾਂ ਨੂੰ ਲਾਉਂਦੀ ਹੈ। ਸੋ ਇਹ ਜਿਹੜਾ ਮਸਲਾ ਹੈ ਉਹ ਇਹ ਹੈ ਕਿ ਜਿਹੜੇ ਲਾਏ ਨੇ, ਵੱਡਾ ਮਸਲਾ ਲਾਇਆਂ ਤੇ ਇਤਰਾਜ਼ ਵੱਡਾ ਜਿਹੜੇ ਲਾਏ ਨੇ ਉਹਨਾਂ ਤੇ ਹੈ ਕਿ ਇਹ ਕਦੇ ਨਹੀਂ ਹੋ ਸਕਦਾ ਕਿ ਦੋ ਸਿਆਸੀ ਬੰਦਿਆਂ ਦੇ ਕਰਿੰਦੇ ਜਾਂ ਉਹਨਾਂ ਦੇ ਵਰਕਰ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਜਿਹੜਾ ਹੈ ਇਹ, ਔਰ ਉਹ ਵੀ 11 ਬੰਦੇ ਜਿਹੜੇ ਨੇ ਉਹ ਬੈਠ ਕੇ ਥੋਪ ਦੇਣ ਲੜਾਈ।
ਤੇ ਜੋ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਦਾ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਲੀਡਰ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਬਹੁਤ ਸੋਚ ਵਿਚਾਰ ਕਰਕੇ ਜਿਹੜਾ ਭਾਈ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਲਗਾਇਆ। ਪਰ ਮੈਂ ਪਿਛਲੇ ਦਿਨੀ ਤੁਹਾਡੀਆਂ ਵੀਡੀਓਜ਼ ਦੇਖ ਰਿਹਾ, ਤੁਸੀਂ ਕਿਹਾ ਕਿ ਪਰਮਜੀਤ ਸਿੰਘ ਸਰਨਾ ਦੇ ਦਫ਼ਤਰ ਦੇ ਵਿੱਚ ਕੰਮਕਾਜ ਕਰਦੇ ਸੀ, ਉੱਥੋਂ ਉਹਨਾਂ ਨੂੰ ਜਥੇਦਾਰ ਲਾਤਾ।
ਇਹ 'ਚ ਕੋਈ ਦੋ ਰਾਵਾਂ ਨਹੀਂ। ਇਹ ਅਸੀਂ ਦਿੱਲੀ ਕਮੇਟੀ ਦੀਆਂ ਚੋਣਾਂ ਹੋਈਆਂ ਉਦੋਂ ਦਫ਼ਤਰ ਦੇਖਦੇ ਰਹੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਟੇਕ ਸਿੰਘ ਧਨੌਲਾ akali dal ਦਾ ਵਰਕਰ ਤੇ ਪ੍ਰਧਾਨ ਹੈ, ਕੌਣ ਮੁੱਕਰ ਜੂ ਤੋਂ? ਇਹੀ ਮਸਲਾ ਬਲਵਿੰਦਰ ਸਿੰਘ ਭੂੰਦੜ ਕੀ ਕਹਿੰਦਾ ਕੀ ਨਹੀਂ ਕਹਿੰਦਾ, ਭੂੰਦੜ ਕੋਈ ਕਾਲਤਾ ਸਿੱਖ ਕੌਮ ਦਾ ਸਰਬਰਾਹ ਨਹੀਂ ਹੈ ਵੀ ਜੋ ਭੂੰਦੜ ਕਹੂਗਾ ਕੌਮ ਨੇ ਉਹੀ ਮੰਨਣਾ ਹੈ। ਭੂੰਦੜ ਉਹਨਾਂ ਦਾ ਤਾਂ ਇਹ ਕੰਡੇ ਬੀਜੇ ਹੋਏ ਨੇ, ਆਪਣੇ ਆਪਣੇ ਸਵਾਰਥ ਲਈ ਉਹ ਬਹੁਤ ਕੁਝ ਕਹਿ ਰਹੇ ਨੇ। ਮਸਲਾ ਹੈ, ਭੂੰਦੜ ਇਸ ਗੱਲ ਦਾ ਜਵਾਬ ਦਊਗਾ, ਇਹ ਦੱਸੇ ਕਿ ਸਿਆਸੀ ਪਾਰਟੀਆਂ ਦੇ ਵਰਕਰ ਲੱਗ ਸਕਦੇ ਨੇ? ਤੇ ਦੂਜੀ ਗੱਲ, ਅੱਜ ਤੱਕ ਤਾਂ ਤੁਸੀਂ ਕਹਿੰਦੇ ਵੀ ਸਾਡੀ ਦਖਲਅੰਦਾਜ਼ੀ ਕੋਈ ਨਹੀਂ ਹੈ ਅਕਾਲੀ ਸ਼੍ਰੋਮਣੀ ਕਮੇਟੀ ਦੇ ਕੰਮਾਂ ਦੇ ਵਿੱਚ, ਤਾਂ ਆਖਰ ਨੂੰ ਫਿਰ ਅੱਜ ਇਹ ਪਾਪ ਜਿਹੜਾ ਉਧੜ ਗਿਆ, ਤੁਹਾਡੀ ਆਪ, ਤੁਹਾਡੀ ਲਿਖਤ, ਤੁਹਾਡੀ ਜ਼ਬਾਨ ਦੱਸ ਰਹੀ ਕਿ ਅਸੀਂ ਸੋਚ ਵਿਚਾਰ ਕੇ ਫੈਸਲਾ ਲਿਆ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਵੀ ਉਹ ਤਾਂ ਫੂਕਨੇ ਨੇ, ਫੂਕਾਂ ਮਾਰਨ ਵਾਲੇ ਕੋਈ ਹੋਰ ਨੇ ਉਹਨਾਂ ਦੇ ਵਿੱਚ ਜਿਵੇਂ ਬਾਂਸ ਵਜਾਈ ਹੈ ਫੂਕ, ਜਿਵੇਂ ਬਾਂਸ ਦੇ ਵਿੱਚ ਫੂਕ ਵਜਾਈ ਦੀ ਹੈ, ਉਹ 11 ਤਾਂ ਬਾਂਸ ਨੇ ਤੇ ਫੂਕਾਂ ਜਿਹੜੇ ਮਾਰਨ ਵਾਲੇ ਨੇ ਉਹ ਚੰਡੀਗੜ੍ਹ ਬੈਠੇ ਨੇ।
ਜੀ।
ਸੋ ਇਹ ਗੱਲ ਇਹ ਪ੍ਰਗਟ ਹੋ ਗਈ ਹੈ ਹੁਣ, ਇਹਦੇ ਵਿੱਚ ਕੋਈ।
ਇਸ ਤੋਂ ਪਹਿਲਾਂ akali dal ਦੇ ਲੀਡਰ ਇਹ ਕਹਿੰਦੇ ਰਹੇ ਨੇ ਕਿ ਜਿਹੜਾ ਫੈਸਲਾ ਇਹ sgpc ਨੇ ਜਾਂ ਅੰਤਰਿੰਗ ਕਮੇਟੀ ਨੇ, ਅੱਜ ਤਾਂ ਸਿੱਧੇ ਤੌਰ ਤੇ ਕਹਿਣ ਲੱਗੇ।
ਅਬੇ ਸਾਫ਼ ਹੋ ਗਿਆ ਜੀ ਗੱਲ। ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਜਥੇਦਾਰ ਭਾਈ ਰਣਜੀਤ ਸਿੰਘ ਹੋਰੀ ਲੋਕਾਂ ਨੂੰ ਇਹ ਗੱਲ ਦੱਸ ਰਹੇ ਨੇ, ਤਾਂ ਹੁਣ ਇਹ ਮੁੱਕਰ ਨਹੀਂ ਸਕਦੇ ਇਸ ਗੱਲ ਤੋਂ, ਇਹ ਸਪਸ਼ਟ ਹੋ ਗਿਆ। ਆਖਰ ਨੂੰ ਨਾਲੇ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਸੱਚ ਸੱਚੀ ਰਹਿੰਦਾ ਹੁੰਦਾ। ਕਿਸੇ ਦੇ ਕਹਿਣ ਨਾਲ ਮੈਂ ਕਿਸੇ ਤੇ ਕੋਈ ਝੂਠਾ ਆਰੋਪ ਲਾਈ ਜਾਵਾਂ ਜਾਂ ਕੋਈ ਆਪਣੇ ਆਪ ਨੂੰ ਝੂਠ ਦਾ ਸਹਾਰਾ ਲੈ ਕੇ ਡਿਫੈਂਡ ਕਰੀ ਜਾਵੇ, ਇਹਦੇ ਨਾਲ ਗੱਲਾਂ ਨਹੀਂ ਬਣਦੀਆਂ ਹੁੰਦੀਆਂ। ਸੱਚ ਜਿਹੜਾ, ਸੱਚ ਦੀ ਤਸੀਰ ਵੱਖਰੀ ਹੁੰਦੀ ਹੈ।
ਤੁਹਾਨੂੰ ਕੀ ਲੱਗਦਾ ਕਿ ਪਿੱਛੇ ਇਸ ਤਰੀਕੇ 26 ਦਿਨਾਂ ਦੇ ਵਿੱਚ ਜਥੇਦਾਰ ਬਦਲਣ ਦੇ ਪਿੱਛੇ ਕਾਰਨ ਕੀ ਲੱਗ ਰਿਹਾ? ਕਿਉਂਕਿ ਤੁਸੀਂ ਜਿਸ ਤਰੀਕੇ ਕਹਿ ਰਹੇ ਹੋ ਕਿ ਕਾਬਜ਼ ਧਿਰ ਦੇ ਵੱਲੋਂ ਪਹਿਲਾਂ ਵੀ ਲਗਾਏ ਜਾਂਦੇ ਨੇ, ਪਰ ਹੁਣ ਤਾਂ ਉਸੇ ਕਾਬਜ਼ ਧਿਰ ਨੇ ਉਹ ਪਹਿਲਾਂ ਲਗਾਏ ਸੀ, ਅੱਜ ਬਦਲਤੇ।
ਇਹ ਇਸ ਟਾਈਮ ਪੰਜਾਬ ਦੇ ਛੋਟੇ ਛੋਟੇ ਬੱਚੇ ਵੀ ਜਾਣਦੇ ਨੇ ਵੀ ਇਹਦੇ ਵੀ ਕੀ ਕਾਰਨ ਨੇ। ਕਿਹੜਾ ਅਜਿਹਾ ਸਿੱਖ ਹੈ ਦੁਨੀਆ ਭਰ ਦੇ ਵਿੱਚ ਜਿਹਨੂੰ ਇਹ ਨਹੀਂ ਪਤਾ ਵੀ ਇਹ ਤਿੰਨ ਕਿਉਂ ਹਟਾਏ ਗਏ? ਇਹ ਤਾਂ ਸਪਸ਼ਟ ਹੈ ਕਿ ਜਦੋਂ ਉਹਨਾਂ ਦੇ ਮਨ ਮਾਫਕ ਨਹੀਂ ਹੋਏ, ਉਹਨਾਂ ਦੇ ਮੁਤਾਬਕ ਉਹ ਨਹੀਂ ਚੱਲੇ, ਉਹਨਾਂ ਨੂੰ ਜਿਹੋ ਜਿਹੇ ਫੈਸਲੇ ਚਾਹੀਦੇ ਸੀ ਉਹਨਾਂ ਦੇ ਹੱਕ 'ਚ ਚਾਹੀਦੇ ਸੀ, ਵਿਰੋਧੀਆਂ ਦੇ ਖਿਲਾਫ ਚਾਹੀਦੇ ਸੀ। ਕਿਉਂਕਿ ਇਹ ਮੋਹ ਪਿਆ ਹੋਇਆ ਪਿਛਲੇ 5-10 ਸਾਲਾਂ ਦਾ, ਖਾਸ ਕਰਕੇ ਕਦੇ ਹਰਿਆਣਾ ਕਮੇਟੀ ਦੀ ਮੰਗ ਕਰੀ ਤਾਂ ਝੀਂਡਾ ਤੇ ਨਲਵੀ ਛੇਕ ਦਿਓ, ਹਾਂਜੀ, ਤੇ ਸਿਰਸੇ ਵਾਲੇ ਨੂੰ ਛੇਕੇ ਹੋਏ ਨੂੰ ਮਾਫੀ ਦੇ ਦਿਓ, ਫਿਰ ਜਿਹਨੂੰ ਮਾਫੀ ਦਿੱਤੀ ਫਿਰ ਉਹਨੂੰ ਜਾਂ ਕੌਮ ਦਾ ਛਿੱਤਰ ਫਿਰਿਆ ਤੇ ਉਹਨੂੰ ਮਾਫ ਕਰ, ਫਿਰ ਉਹਦੀ ਮਾਫੀ ਰੱਦ ਕਰ ਦਿਓ। ਸੋ ਇਹ ਜਿਹੜੇ ਡਰਾਮੇਬਾਜ਼ੀਆਂ ਇਹ ਚੱਲ ਰਹੀਆਂ ਨੇ, ਇਸ ਕਰਕੇ ਹੁਣ ਇਹ ਸਾਰੇ ਦਾ ਅੰਤ ਹੀ ਹੈ।
2 ਦਸੰਬਰ ਦੇ ਫੈਸਲਿਆਂ ਕਰਕੇ ਲੱਗ ਰਿਹਾ ਕਿ ਐਡੇ ਫੈਸਲੇ ਹੋ ਰਹੇ ਨੇ?
ਨਹੀਂ, ਫੈਸਲੇ ਦੋ, ਅਸੀਂ ਤਾਂ ਇਹ ਮੰਨ ਰਹੇ ਹਾਂ ਵੀ 2 ਦਸੰਬਰ ਦਾ ਕੋਈ ਐਡਾ ਫੈਸਲਾ ਤਾਂ ਆਇਆ ਹੀ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਐਡਾ ਫੈਸਲਾ ਨਹੀਂ, ਤੇ ਉਸੇ ਫੈਸਲਿਆਂ ਦੇ ਚੱਲਦੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਇਸ ਵਕਤ giani raghbir singh ਹੋਣੀ, ਉਹ ਤਾਂ ਬਾਰ-ਬਾਰ ਇਹ ਕਹਿੰਦੇ ਰਹੇ ਨੇ ਕਿ ਜਿਹੜੀ akali dal ਦੀ ਭਰਤੀ ਆ ਉਹ ਪੰਜ ਮੈਂਬਰੀ ਕਮੇਟੀ ਅਨੁਸਾਰ ਹੋਵੇ।
ਮੈਂ ਕਹਿੰਦਾ ਜੇ ਅਕਾਲ ਤਖਤ ਤੋਂ ਇਹ ਜੜ ਵੱਢੀ ਦਿੱਤੀ ਜਾਂਦੀ, ਇਹਨਾਂ ਨੂੰ ਛੇਕ ਦਿੱਤਾ ਜਾਂਦਾ, ਮੰਨ ਲਓ ਇਹ 40-50 ਸਾਲ ਦੇ ਇਹਨਾਂ ਦੇ ਪਾਪ ਨੇ, ਕਮ ਸੇ ਕਮ ਇਹਨਾਂ ਨੂੰ 5 ਸਾਲ ਹੀ ਕੌਮ ਦੇ ਵਿੱਚੋਂ ਛੇਕਿਆ ਹੁੰਦਾ। 5 ਸਾਲ ਤੁਸੀਂ ਕੋਈ ਕੌਮ ਦਾ ਅਹੁਦਾ ਗ੍ਰਹਿਣ ਨਹੀਂ ਕਰੋਗੇ, ਆਪਣੇ ਘਰ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰੋ, ਆਪਣਾ ਜਨਮ ਸਵਾਰੋ, ਤੇ ਸਾਰਾ ਕੁਝ ਠੀਕ ਹੋ ਜਾਂਦਾ ਸੀ। ਨਾ ਉਹਨਾਂ ਨੂੰ ਭਰਤੀਆਂ ਦੀ ਕਮੇਟੀਆਂ ਬਣਾਉਣ ਦੀ ਲੋੜ ਸੀ, ਭਰਤੀਆਂ ਵੀ ਆਪਣੇ ਆਪ ਹੋ ਜਾਣੀ ਸੀ, akali dal ਵੀ ਆਪਣੇ।
ਤੁਸੀਂ ਕਹਿ ਰਹੇ ਹੋ ਕਿ ਸਜ਼ਾ ਕੋਈ ਵੱਡੀ ਨਹੀਂ ਦਿੱਤੀ, ਇਹਨਾਂ ਨੂੰ ਛੇਕਣਾ ਚਾਹੀਦਾ ਸੀ, ਪਰ akali dal ਦੇ ਲੀਡਰ ਤਾਂ ਹੁਣ ਵੀ ਬਹੁਤ ਕਹਿ ਰਹੇ ਨੇ ਕਿ ਵੱਡੀਆਂ ਸਜ਼ਾਵਾਂ ਦਿੱਤੀਆਂ, ਉਹਨਾਂ ਨੇ ਮਾਫੀ ਮੰਗ ਲਈ, ਉਹ ਕਹਿੰਦੇ ਅਕਾਲ ਤਖਤ ਸਾਹਿਬ ਜਾ ਕੇ ਮਾਫ ਕਰ ਦੇਣਾ ਚਾਹੀਦਾ ਸੀ।
ਨਹੀਂ, ਇਹ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਪੰਜ ਮੈਂਬਰੀ ਭਰਤੀ ਦਾ ਜਿਹੜਾ ਇਹ ਰੋਲ ਘਚੋਲਾ, ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਅਕਾਲੀਆਂ ਦੀ ਗੰਦਗੀ ਜਥੇਦਾਰਾਂ ਨੇ ਆਪਣੇ ਗਲ ਪਾ ਲਈ।
ਇਹਦੋਂ ਚੰਗਾ ਸੀਗਾ ਵੀ ਇਹਨਾਂ ਦੀ ਜੜੇ ਵੱਢ ਦਿੰਦੇ, ਉਸ ਤੋਂ ਬਿਨਾਂ ਆਪੇ ਫਿਰ ਉਹ ਭਰਤੀਆਂ ਹੋਈ ਜਾਂਦੀਆਂ, ਵੀ ਲੋੜ ਹੀ ਨਹੀਂ ਸੀਗਾ ਜਿੰਨਾ ਇੰਨਾ ਲੰਮਾ ਇਹ ਕੰਮ ਚੱਲਿਆ ਗਿਆ। ਮੇਰਾ ਕਹਿਣ ਦਾ ਮਤਲਬ ਇਹ ਸੀ।
ਮੇਰਾ ਅਗਲਾ ਸਵਾਲ ਇਹ ਹੈ ਕਿ ਹੁਣ 18 ਮਾਰਚ ਆਉਣ ਵਾਲੀ ਹੈ, akali dal ਦੀ ਜਿਹੜੀ ਅਗਲੀ ਭਰਤੀ ਆ, ਜਾਣੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ, ਕਮੇਟੀ ਅਨੁਸਾਰ ਹੋਣ ਵਾਲੀ ਆ, ਪਰ ਸ਼੍ਰੋਮਣੀ akali dal ਦੇ ਜਿਹੜੇ ਸਲਾਹਕਾਰ ਨੇ ਜਾਂ ਕਹਿ ਦਈਏ ਕਿ ਮੀਡੀਆ ਐਡਵਾਈਜ਼ਰ ਨੇ ਜਿਹੜੇ ਅਰਸ਼ਦੀਪ ਕਲੇਰ, ਉਹ ਕਹਿੰਦੇ ਨੇ ਕਿ ਹੁਣ ਇਹਦੇ ਪਿੱਛੇ ਏਜੰਸੀਆਂ ਨੇ, ਏਜੰਸੀਆਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਫੈਸਲੇ ਕਰਾ ਰਹੀਆਂ ਨੇ।
ਕਲੇਰ ਉਹਨਾਂ ਦੀ ਕੋਈ ਐਡੀ ਔਕਾਤ ਨਹੀਂ ਵੀ ਉਹਨਾਂ ਦੇ ਸਵਾਲਾਂ ਦੇ ਮੈਂ ਕੋਈ ਜ਼ਰੂਰੀ ਸਮਝਾਂ ਕਿ ਕਲੇਰ ਕੀ ਕਹਿੰਦਾ ਜਾਂ ਕਲੇਰ ਦਾ ਪਾਪਾ ਕੀ ਕਹਿੰਦਾ, ਕਲੇਰ ਦਾ ਭਾਈ ਕੀ ਕਹਿੰਦਾ। That's not nothing. ਤੁਸੀਂ ਇਹ ਪੁੱਛੋ ਜੇ ਕੋਈ ਮਰਜ਼ਾਦਾ ਦੇ ਨਾਲ ਸੰਬੰਧਿਤ ਜਿਹੜੀ ਗੱਲ ਆ, ਤੇ ਕਲੇਰ ਵਰਗੇ ਤਾਂ ਇੱਥੇ ਕੱਲੀ ਕੱਲੀ ਪਾਰਟੀ 'ਚ ਕਲੇਰ ਤੁਰਿਆ ਫਿਰਦਾ, ਠੀਕ ਹੈ ਨਾ ਗੱਲ? ਕਲੇਰ ਕੀ ਅਥਾਰਟੀ ਹੈ? ਕਲੇਰ ਨੂੰ ਕਹੇ ਪਹਿਲਾਂ ਆਪਣਾ ਮੂੰਹ ਸਿਰ ਸਵਾਰ, ਪਹਿਲਾਂ ਜੇ ਸਿੱਖੀ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਸਿੱਖ ਬਣ ਕੇ ਆ, ਪਹਿਲਾਂ ਜਿਹੜੀਆਂ ਪਰੰਪਰਾਵਾਂ ਦੀ ਗੱਲ ਕਰਦਾ ਪਹਿਲਾਂ ਉਹਨਾਂ ਨੂੰ ਉਹਦਾ ਧਾਰਨੀ ਬਣ, ਆਪਣਾ ਮੂੰਹ ਸਵਾਰ, ਆਪਣਾ ਦਾੜਾ ਸਵਾਰ, ਕੇਸ ਸਵਾਰ, ਫਿਰ ਕੋਈ ਗੱਲ ਕਰੀ। ਤੇ ਜਿਹੜੇ ਬੰਦੇ ਦੇ ਕੋਲ ਸਿੱਖੀ ਦੀ ਕੋਈ ਗੱਲ ਨਹੀਂ, ਉਹਦੀ ਗੱਲ ਦਾ ਮੈਂ ਤੁਹਾਨੂੰ ਕੀ ਜਵਾਬ ਦਵਾਂ?
ਕਿਉਂਕਿ ਇਸ ਗੱਲ ਦੇ ਉੱਪਰ ਬਹੁਤ ਸਵਾਲ ਉੱਠ ਰਹੇ ਨੇ ਕਿ ਪਹਿਲਾਂ ਜਦੋਂ ਕੁਝ ਬਾਗੀ ਲੀਡਰ ਉੱਥੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਪੱਤਰ ਦਿੰਦੇ ਨੇ ਕਿ ਸਾਨੂੰ ਬਣਦੀ ਸਜ਼ਾ ਦਿੱਤੀ ਜਾਵੇ, ਸਾਡੀ ਸਰਕਾਰ ਦੇ ਵਿੱਚ ਗੁਨਾਹ ਹੁੰਦੇ ਨੇ, ਉਹਨਾਂ ਨੂੰ ਕਹਿਤਾ ਕਿ ਬੀਜੇਪੀ ਨੇ ਇਹਨਾਂ ਨੂੰ ਆਰਐਸਐਸ ਪਲਾਨ ਕਰ ਰਹੀ ਹੈ। ਜੇ ਹੁਣ ਜਥੇਦਾਰਾਂ ਨੇ ਫੈਸਲੇ ਕੀਤੇ, ਉਹਨਾਂ ਨੂੰ ਕਹਿੰਦੇ ਏਜੰਸੀਆਂ ਕਰਾ ਰਹੀਆਂ।
ਦੇਖੋ, ਬੀਜੇਪੀ ਇਹਨਾਂ ਦੇ ਵਿਆਹ 'ਚ ਆ ਕੇ ਭੰਗੜੇ ਪਾ ਸਕਦੀ ਹੈ, ਇਹਨਾਂ ਨੂੰ ਜੱਫੀਆਂ ਪਾ ਸਕਦੀ ਹੈ, ਉੱਥੇ ਬੀਜੇਪੀ ਤੋਂ ਕੋਈ ਖਤਰਾ ਨਹੀਂ ਹੈਗਾ। ਹਜੇ ਜਿਹੜਾ ਕਿਸੇ ਨੇ ਕਿਸੇ ਵਿਰੋਧੀ ਨੂੰ ਬੀਜੇਪੀ ਵੱਲੋਂ ਗਏ ਨੂੰ ਜਾਂ ਉਹਨੂੰ ਆਏ ਨੂੰ ਦੇਖਿਆ ਨਹੀਂ ਹੈ, ਉਹ ਗਦਾਰ ਹੋ ਗਏ, ਉਹ ਬੀਜੇਪੀ ਦੇ ਹੋ ਗਏ। ਤੁਸੀਂ ਸਿਆਣੇ ਪੱਤਰਕਾਰ ਹੋ, ਤਾਂ ਕਦੇ ਇਹਨਾਂ ਨੂੰ ਇਹ ਵੀ ਪੁੱਛੋ ਵੀ ਤੁਹਾਡੇ ਵਿਆਹ 'ਚ ਬੀਜੇਪੀ ਆ ਕੇ ਨੱਚ ਸਕਦੀ ਹੈ? ਵਿਆਹ 'ਚ ਕਿਹਨੂੰ ਬੁਲਾਇਆ ਜਾਂਦਾ ਹੁੰਦਾ ਹੈ? ਜਿਹੜਾ ਅੱਤ ਦਾ ਨਜ਼ਦੀਕੀ ਹੋਵੇ, ਫਿਰ ਨੇੜੇ ਕੌਣ ਹੈ?
ਜੀ।
ਤਾਂ ਇਸ ਕਰਕੇ ਇਦਾਂ ਇਹ ਜਿਹੜੀਆਂ ਇਹ ਤਾਂ ਇਹ ਗੱਲ ਇਹ ਹੈ, ਇਹ ਇਹਨਾਂ ਦਾ ਅੱਜ ਦਾ ਕੰਮ ਨਹੀਂ ਹੈ। ਹੁਣ ਚਲੋ ਬੀਜੇਪੀ ਆ ਗਈ, ਆਮ ਆਦਮੀ ਪਾਰਟੀ ਆ ਗਈ, ਤਾਂ ਜਦੋਂ ਇਹ ਸੀ ਬੀਜੇਪੀ ਦੇ ਹੱਟ ਤੇ ਖੜੇ ਸੀ, ਉਦੋਂ ਇਹ ਸਾਡੇ ਵਰਗਿਆਂ ਨੂੰ, ਹੋਰਾਂ ਨੂੰ ਕਾਂਗਰਸੀ ਦੱਸਦੇ ਸੀ, ਕਾਂਗਰਸ ਦੀ ਬੀ ਟੀਮ ਹੈ। ਤੋ ਇਸ ਕਰਕੇ ਹੁਣ ਇਹਨਾਂ ਦੇ ਦਿੱਤੇ ਸਰਟੀਫਿਕੇਟਾਂ ਦੇ ਉੱਤੇ ਕੰਮ ਨਹੀਂ ਚੱਲਣਾ। ਕੌਮ ਜਾਣਦੀ ਹੈ ਵੀ ਕਿਹੜਾ ਕੀ ਹੈ।
ਠੀਕ ਹੈ। ਤਾਂ ਤੁਸੀਂ ਕਿਹਾ ਕਿ ਮੈਨੂੰ ਮਰਿਆਦਾ ਅਨੁਸਾਰ ਗੱਲਬਾਤ ਕਰ ਸਕਦੇ ਹੋ। ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ, ਜਦੋਂ ਤਾਜਪੋਸ਼ੀ ਕੀਤੀ ਗਈ, ਜਿਹੜੀ ਉਹ ਤਕਰੀਬਨ 2:50 ਤੇ ਕੀਤੀ ਗਈ, ਉਸ ਦੇ ਉੱਪਰ ਬਹੁਤ ਸਵਾਲ ਉੱਠ ਰਹੇ ਨੇ। ਕਹਿੰਦੇ ਕਿ 10 ਵਜੇ ਦਾ ਸਮਾਂ ਸੀ ਪਹਿਲਾਂ, ਤਖਤ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦਸਤਾਰ ਦਿੰਦੇ ਨੇ। ਪੂਰੀ ਕੀ ਮਰਿਆਦਾ, ਕਿੱਥੇ ਕੁ ਘਾਣ ਹੋਇਆ?
ਦੇਖੋ, ਮਰਜ਼ਾਦਾ ਇਹ ਹੈ ਕਿ ਜਿਹੜਾ ਜਥੇਦਾਰ ਬਣਦਾ, ਉਹਨੂੰ ਪੰਥ ਦੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਸੰਪਰਦਾਵਾਂ,
ਜੀ,
ਮਿਸ਼ਨਰੀ ਕਾਲਜ, ਅਖੰਡ ਕੀਰਤਨੀ ਜਥਾ, ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਉਹਨਾਂ ਦੀ ਸਰੋਪੋ ਦਸਤਾਰ ਤੇ ਉਹਦੇ ਨਾਲ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਸਰੋਪੋ। ਜਿੰਨੀ ਦੇਰ ਤੱਕ ਹੈੱਡ ਗ੍ਰੰਥੀ ਦਰਬਾਰ ਸਾਹਿਬ ਕਿਸੇ ਨੂੰ ਸਰੋਪੋ ਨਹੀਂ ਦਿੰਦਾ, ਕਿਸੇ ਵੀ ਤਖਤ ਦੇ ਜਥੇਦਾਰ ਨੂੰ, ਭਾਵੇਂ ਸਾਰੀਆਂ ਸੰਪਰਦਾਵਾਂ ਉਹਦੇ ਮਗਰ ਖੜੀਆਂ ਹੋਣ, ਉਨੀ ਦੇਰ ਤੱਕ ਉਹ ਜਥੇਦਾਰ ਵਜੋਂ ਉਹਨੂੰ ਪ੍ਰਵਾਨਗੀ ਨਹੀਂ ਮਿਲਦੀ। ਇੱਥੇ ਤਾਂ ਨਾ ਸੰਪਰਦਾਵਾਂ ਨੇ ਦਿੱਤੇ ਤੇ ਨਾ ਜਥੇਬੰਦੀਆਂ ਨੇ। ਦੂਜੀ ਗੱਲ, ਜਦੋਂ ਤੁਸੀਂ ਕਹਿੰਦੇ ਹੋ ਸਾਡਾ ਜਰਨੈਲ ਚੁਣ ਲਿਆ ਕੌਮ ਦਾ, ਤਾਂ ਇਹੋ ਜਿਹੀ ਜਰਨੈਲ ਨੂੰ ਕਿਹੜੀ ਬਿਪਤਾ ਪੈ ਗਈ ਵੀ ਉਹ ਨਾ ਉਦੋਂ ਦਿਨ ਸੀ ਤੇ ਨਾ ਰਾਤ ਸੀ, ਉਸ ਟਾਈਮ ਦੇ ਵਿੱਚ ਉਹ ਮੱਥਾ ਟੇਕਣ ਜਾਂਦਾ। ਫਿਰ ਜਿੱਥੇ ਮੱਥਾ ਟੇਕਣ ਗਿਆ ਉੱਥੇ ਗੁਰੂ ਗ੍ਰੰਥ ਸਾਹਿਬ ਹੈ ਨਹੀਂ, ਸ਼ਸਤਰ ਹੈ ਨਹੀਂ ਅੱਛਾ, ਉਸ ਤੋਂ ਬਾਅਦ ਫਿਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿੱਥੇ ਅਖੰਡ ਪਾਠ ਸਾਹਿਬ ਚੱਲਦਾ ਸੀ, ਉੱਥੇ ਖੜ੍ਹ ਕੇ ਉਹਦੇ ਸਿਰ ਤੇ ਪ੍ਰਤਾਪ ਸਿੰਘ ਸਕੱਤਰ ਨੇ ਉਹਦੇ ਜਿਹੜਾ ਪਰਨਾ ਰੱਖਤਾ, ਉਹਨੂੰ ਦਸਤਾਰਬੰਦੀ ਹੋ ਗਈ।
ਜੀ। ਜੀ।
ਕਦੇ ਸੁਣਿਆ ਵੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਵੀ ਦਸਤਾਰਬੰਦੀਆਂ ਕਰਦੇ ਹੁੰਦੇ ਨੇ?
ਸਕੱਤਰ ਦੇ ਕੋਲ ਹੋ ਰਿਹਾ ਜੋ ਕਦੇ ਪਹਿਲਾਂ ਹੋਇਆ।
ਸਕੱਤਰ ਦੇ ਕੋਲ ਕੀ ਅਧਿਕਾਰ ਹੈ? ਸਕੱਤਰ ਕੌਣ ਹੁੰਦਾ? ਸਕੱਤਰ ਦਾ ਕੰਮ ਕਰਨ ਦਾ ਤਰੀਕਾ ਕੀ ਹੈ? ਫਿਰ ਉਸ ਤੋਂ ਬਾਅਦ ਜਿਹੜੀ ਮਰਜ਼ਾਦਾ ਸ਼੍ਰੋਮਣੀ ਕਮੇਟੀ ਦੇ ਉਹਦੇ ਵਿੱਚ ਲਿਖੀ ਹੋਈ ਹੈ ਖਰੜਿਆਂ ਦੇ ਵਿੱਚ, ਉਹਦੇ 'ਚ ਲਿਖਿਆ ਵੀ ਅਖੰਡ ਪਾਠ ਸਾਹਿਬ ਚੱਲਦੇ ਦੇ ਵਿੱਚ ਕੋਈ ਹੋਰ ਪ੍ਰੋਗਰਾਮ ਨਹੀਂ ਹੋ ਸਕਦਾ ਤੋ ਇਹ ਜਥੇਦਾਰ ਕਾਹਦਾ ਜਿਹੜਾ ਪਹਿਲਾਂ ਹੀ ਉੱਥੇ ਦੋਸ਼ੀ ਬਣ ਗਿਆ, ਗੁਰੂ ਸਾਹਿਬ ਦੇ ਅਖੰਡ ਪਾਠ ਦੇ ਵਿੱਚ ਜਾ ਕੇ ਆਪਣਾ ਜਿਹੜਾ ਡਰਾਮਾ ਕਰਕੇ ਆਇਆ।
ਜੀ।
ਤੋ ਇਸ ਕਰਕੇ ਨਥਿੰਗ is. ਫਿਰ ਤੁਸੀਂ ਟਾਈਮ 10 ਵਜੇ ਦਾ ਦਿੱਤਾ, ਤੇ ਮਰਦ ਨਾ ਆਪਣੀ ਜ਼ੁਬਾਨ ਕਦੇ ਛੱਡਦਾ ਨਾ ਮੈਦਾਨ ਛੱਡਦਾ। ਤੂੰ ਆਉਂਦੇ ਫਿਰ ਉਸੇ 10 ਵਜੇ ਜਿਹੜਾ ਟਾਈਮ ਦਿੱਤਾ ਸੀਗਾ, ਨਾਲੇ ਤੁਹਾਡੀ ਦਸਤਾਰਬੰਦੀ ਕੌਮ ਦੇਖ ਲੈਂਦੀ।
ਸੁੱਚਾ ਸਿੰਘ ਲੰਗਾਹ ਕਹਿੰਦੇ ਪੰਜਾਬ ਦੀ ਧਰਤੀ ਖੂਨ ਨਾਲ ਲਾਲ ਹੋ ਜਾਣੀ ਸੀ।
ਗੱਲ ਇਹ ਹੈ ਜੀ, ਤੁਸੀਂ ਕੋਈ ਬੰਦਾ ਹੋਰ ਨਹੀਂ ਹੈ ਉਹਦਾ ਜਿਹਦਾ ਸਵਾਲ ਦਾ ਜਵਾਬ ਦਿੱਤਾ ਜਾ ਸਕਦਾ। ਮੈਨੂੰ ਲੱਗਦਾ ਕਿ ਸਿੱਖ ਦਾ ਸਭ ਤੋਂ ਮਾੜਾ ਦਿਨ ਉਹ ਆਉਂਦਾ ਜਦੋਂ ਇਹੋ ਜਿਹੇ ਲਗਾੜਿਆਂ ਦੇ ਪ੍ਰਸ਼ਨਾਂ ਦੇ ਜਿਹੜੇ ਉੱਤਰ ਦੇਣੇ ਪੈਣ। ਉਹ ਕੌਣ ਆ? ਤੁਸੀਂ ਦੇਖਿਆ ਨਹੀਂ ਜਿੱਥੇ ਉਹ ਬੋਲਦਾ ਹੁੰਦਾ ਉਹਦੇ ਥੱਲੇ ਕੀ ਚੱਲਦਾ?
ਬਿਲਕੁਲ।
ਤੇ ਮੈਂ ਤਾਂ ਸਗੋਂ ਤੁਹਾਡੇ ਮਾਧਿਅਮ ਨਾਲ ਪੰਜਾਬ ਦੇ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਪੱਤਰਕਾਰ ਕਰੋ ਜੀ, ਸਦਕੇ ਕਰੋ, ਬੜੀ ਵਧੀਆ ਤੁਹਾਡੀ ਪੱਤਰਕਾਰੀ ਦੇ ਨਾਲ ਲੋਕਾਂ ਨੂੰ ਪਤਾ ਲੱਗਦਾ ਹੈ। ਯਾਰ ਤੁਹਾਡੇ ਕੋਈ ਲੈਵਲ ਨੇ, ਤੁਹਾਡੇ ਕੋਈ ਕਿਰਦਾਰ ਨੇ, ਤੇ ਤੁਸੀਂ ਕਿਸ ਬੰਦੇ ਦੀ ਇੰਟਰਵਿਊ ਕਰ ਰਹੇ ਹੋ? ਅੱਜ ਤੁਸੀਂ ਮਤਲਬ ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਇਹਦੀ ਲੰਗਾਹੇ ਦੀ ਇੰਟਰਵਿਊ ਕਰਕੇ ਜਦ ਤੁਸੀਂ ਘਰ ਜਾਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਤਾ ਪਿਤਾ ਤੁਹਾਨੂੰ ਇਹ ਸਵਾਲ ਨਹੀਂ ਪੁੱਛਦੇ ਹੈਗੇ?
ਜੀ ਬਿਲਕੁਲ
ਮੈਂ ਤਾਂ ਪੱਤਰਕਾਰਾਂ ਨੂੰ ਵੀ ਅਪੀਲ ਕਰਦਾ, ਤੁਸੀਂ ਆਪਣਾ ਲੈਵਲ ਰੱਖੋ, ਕੋਈ ਇੰਟਰਵਿਊ ਕਰਨ ਦਾ ਮਿਆਰ ਹੁੰਦਾ ਕਿਹੜੇ ਬੰਦੇ ਦੀ। ਤਾਂ ਇੰਨੇ ਤੁਸੀਂ ਮਤਲਬ ਇਹ ਹਾਲਾਤ ਮਾੜੇ ਹੋ ਗਏ ਕਿ ਤੁਹਾਨੂੰ ਜਿਹੜਾ ਚੈਨਲਾਂ ਤੇ ਇਹ ਬਿਠਾਉਣਾ ਪੈ ਗਿਆ। ਕੀ ਆ ਉਹ?
ਜੀ।
ਉਹਦੀ ਕੀ ਕੁਰਬਾਨੀ ਹੈ, ਉਹਦੀ ਕੀ ਦੇਣ ਹੈ, ਕੋਈ ਭੁੱਲਿਆ ਤੂੰ?
ਜੀ।
ਇਸ ਕਰਕੇ ਇਹ ਤਾਂ ਉਹ ਕੰਮ ਹੈ ਵੀ ਜੇ ਕੋਈ ਬੇਸਬਾ ਜਿਹੜਾ ਸਰੀਰ ਵੇਚਣ ਵਾਲੀ ਕਿਤੇ ਚੌਰਾਹੇ ਦੇ ਵਿੱਚ ਖੜ ਕੇ ਕਹੇ ਵੀ ਸਤੀ ਧਰਮ ਰੱਖੋ ਤੇ ਜਦੋਂ ਲੰਗਾਹ ਕੋਈ ਕੌਮ ਦੀ ਗੱਲ ਕਰੂਗਾ, ਇਹ ਤੋਂ ਵੱਧ ਮੈਨੂੰ ਲੱਗਦਾ ਕੋਈ ਹੋਰ ਹੈ ਨਹੀਂ ਫਿਰ।
ਜੀ, ਤਾਂ ਇੱਥੇ ਸਵਾਲ ਹੈ ਕਿ ਇਹ ਚੱਲ ਕੀ ਰਿਹਾ? ਜੋ ਸ਼੍ਰੋਮਣੀ akali dal ਜਿਹੜਾ ਮੋਰਚੇ ਲਾ ਕੇ ਬਣਿਆ ਸੀ, ਅੱਜ ਉਸ ਦੀ ਜਿਸ ਤੇ ਤੁਸੀਂ ਸੁੱਚਾ ਸਿੰਘ ਲੰਗਾਹ ਦੇ ਉੱਪਰ ਜੋ ਦੁਨੀਆ ਦੇ ਵਿੱਚ ਨਸ਼ਰ ਨੇ ਉਹਨਾਂ ਦੀਆਂ ਗੱਲਾਂ, ਉਹ ਸਵਾਲ ਖੜੇ ਹੋ ਰਹੇ ਨੇ ਕਿ ਜਦੋਂ ਇੱਕ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਆ, ਉਸ ਤੋਂ ਬਾਅਦ ਇੱਕ SGPC ਪ੍ਰੈਸ ਕਾਨਫਰੰਸ ਕਰਦੀ ਆ, ਮੀਡੀਆ ਸਾਹਮਣੇ ਆਉਂਦੀ ਆ, ਸੁੱਚਾ ਸਿੰਘ ਲੰਗਾਹ ਨੂੰ ਬਿਠਾ ਦਿੱਤਾ ਜਾਂਦਾ।
ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਮੈਂ ਵੀ 2 ਸਾਲ ਐਗਜ਼ੈਕਟਿਵ ਮੈਂਬਰ ਰਿਹਾ।
ਮੈਂ ਮਹਿਸੂਸ ਕਰਦਾ ਕਿ ਜਿਹੜੇ ਐਗਜ਼ੈਕਟਿਵ ਮੈਂਬਰ ਜਾਂ ਅਹੁਦੇਦਾਰ ਇਸ ਲੰਗਾਹੇ ਦੀ ਛਾਂ ਦੇ ਥੱਲੇ ਬੈਠੇ ਸੀ, ਇਦੋਂ ਚੰਗਾ ਸੀ ਕਿਤੇ ਚੱਪਣੀ 'ਚ ਇਹ ਇਹਨਾਂ ਨੂੰ ਡੋਬ ਕੇ ਇਹ ਨੱਕ ਆਪਣਾ ਮਰ ਜਾਂਦੇ। ਅੱਜ ਕੋਈ ਵੀ ਬੰਦਾ, ਧੀਆਂ ਭੈਣਾਂ ਜਿਹਦੇ ਘਰ ਦੇ ਵਿੱਚ ਨੇ, ਮੈਂ ਸਮਝਦਾ ਇੱਜ਼ਤਦਾਰ ਬੰਦਾ ਸਭ ਤੋਂ ਮਾੜਾ ਆਪਣਾ ਜ਼ਿੰਦਗੀ ਦਾ ਸਮਾਂ ਮੰਨਦਾ ਜੇ ਕਿਤੇ ਉਹਨੂੰ ਕਿਤੇ ਇਹੋ ਜਿਹੇ ਬੰਦੇ ਨਾਲ 2 ਮਿੰਟ ਕਿਤੇ ਕੁਰਸੀ ਡਾਹ ਕੇ ਬੈਠਣਾ ਪੈ ਜਾਵੇ। ਤਾਂ ਇਹਨਾਂ ਦੀ ਤਾਂ ਉਹ ਸਰਪ੍ਰਸਤੀ ਕਰ ਰਿਹਾ। ਫਿਰ ਹੁਣ ਤੁਸੀਂ ਇਹ ਹਿਸਾਬ ਲਾਓ ਕਿ ਜਿਨ੍ਹਾਂ ਦੀ ਸਰਪ੍ਰਸਤੀ ਇਹੋ ਜਿਹਾ ਬੰਦਾ ਕਰਦਾ ਹੋਵੇ, ਉਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ ਵੀ ਉਹ ਕੌਮ ਦੀ ਗੱਲ ਕਰਨਗੇ?
ਉਹੀ SGPC ਉੱਥੇ ਸੁੱਚਾ ਸਿੰਘ ਲੰਗਾਹ ਉਹਨਾਂ ਨੇ, ਮੈਂ ਖਾਸ ਤੌਰ ਤੇ ਉਹਨਾਂ ਦਾ ਸਵਾਲ ਦੀ ਵੀ ਗੱਲ ਕਰੂ, ਉਹ ਕਹਿੰਦੇ ਕਿ ਜਿਹੜਾ ਫਖਰੇ ਕੌਮ ਦਿੱਤਾ ਉਹਦੀ ਕੋਈ ਤਨਖਾਹ ਦਿੰਦੇ ਸੀ, ਕਹਿੰਦੇ ਉਹ ਵਾਪਸ ਕਰਾਤਾ।
ਦੇਖੋ ਗੱਲ, ਤੁਸੀਂ ਮੇਰੇ ਬੱਚਿਆਂ ਵਰਗੇ ਹੋ। ਕੋਈ ਸ਼੍ਰੋਮਣੀ ਕਮੇਟੀ ਵਿੱਚ ਕੋਈ akali dal ਦਾ ਕੋਈ ਐਸਾ ਬੰਦੇ ਦਾ ਨਾਂ ਲਓ, ਮੈਂ ਤੁਹਾਨੂੰ ਪੱਤਰਕਾਰਾਂ ਨੂੰ ਵੀ ਇਹ ਗੱਲ ਬਾਰ-ਬਾਰ ਇਹ ਕਰਾਉਣਾ, ਉਹਨੂੰ ਨਾ ਕੋਡ ਕਰੋ। ਜੇ ਬਾਰ-ਬਾਰ ਕੋਡ ਕਰਦੇ ਰਹੇ, ਤੁਹਾਡੇ ਵੀ ਘਰੇ ਜਾ ਕੇ ਤੁਹਾਡੇ ਘਰਦਿਆਂ ਨੇ ਘੇਰ ਲੈਣਾ ਵੀ ਪੱਤਰਕਾਰੀ ਕਰ ਰਹੇ ਹਾਂ ਤੇ ਨਾਂ ਕਿਹਦਾ ਲੈ ਰਹੇ ਹਾਂ। ਇਸ ਕਰਕੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਕਿਸੇ ਵੀ ਪਾਰਟੀ ਦੇ ਵਿੱਚ ਲੀਡਰਸ਼ਿਪ ਦੇ ਵਿੱਚ ਐਦੋਂ ਗਰਕਿਆ ਹੋਇਆ ਬੰਦਾ ਕੋਈ ਹੋਰ ਹੈ ਨਹੀਂ। ਇਸ ਕਰਕੇ ਉਹੇ ਜਿਹੇ ਬੰਦੇ ਦਾ ਉਹ ਕੀ ਕਹਿੰਦਾ, ਉਹ ਕੋਈ ਮਾਇਨੇ ਨਹੀਂ ਰੱਖਦੇ।
ਤੇ ਅਗਲਾ ਸਵਾਲ ਮੇਰਾ ਇਹ ਹੈ ਕਿ ਦਮਦਮੀ ਟਕਸਾਲ ਨੇ 6 ਮਤੇ ਪਾਤੇ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਪੁਰਾਣੇ ਜਥੇਦਾਰਾਂ ਨੂੰ ਉਸੇ ਤਰੀਕੇ ਜਿਹੜਾ ਜੋ ਮੁੜ ਤੋਂ ਉਹਨਾਂ ਨੂੰ ਸੇਵਾ ਦਿੱਤੀ ਜਾਵੇ ਜਿਹੜਾ ਤਖਤਾਂ ਦੀ, ਤੇ ਉਸ ਤੋਂ ਬਾਅਦ ਉਹਨਾਂ ਕਿਹਾ ਕਿ ਮੁੜ ਤੋਂ ਵਿਧੀ ਵਿਧਾਨ ਵੀ ਬਣਾਇਆ ਜਾਵੇ, ਕਿ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਜਥੇਦਾਰਾਂ ਨੂੰ ਕਿਸ ਤਰੀਕੇ ਲਗਾਉਣਾ, ਕਿਸ ਤਰੀਕੇ ਸੇਵਾ ਮੁਕਤ ਕਰਨਾ।
ਦੇਖੋ, ਇਹ ਇਹਨਾਂ ਸੰਸਥਾਵਾਂ ਦਾ ਫਰਜ਼ ਬਣਦਾ। ਉਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਵੀ ਫੈਸਲਾ ਲਿਆ, ਤੁਸੀਂ ਦੇਖਿਆ ਹੋਊਗਾ।
ਜੀ।
ਤੋ ਇਹ ਬੜੀ ਕਲੀਅਰ ਹੋ ਗਈ।
ਮੇਰਾ ਅਗਲਾ ਸਵਾਲ ਇਹ ਹੈ ਕਿ ਪਰਮਜੀਤ ਸਿੰਘ ਸਰਨਾ ਕਹਿੰਦੇ ਜਿਹੜੇ 6 ਮਤੇ ਨੇ ਕਿਸੇ ਸਿਆਸੀ ਧਿਰ ਨੇ ਲਿਖ ਕੇ ਦਿੱਤੇ ਨੇ।
ਦੇਖੋ ਗੱਲ ਇਹ ਹੈ, ਸਰਨਾ 20 ਸਾਲ ਇਸੇ ਬਾਦਲ ਪਰਿਵਾਰ ਨੂੰ ਇੱਕ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਇਹ ਪਹੁੰਚ ਜਾਂਦਾ ਸੀ। ਠੀਕ ਹੈ ਨਾ ਗੱਲ? ਅੱਜ ਇਹ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਵਰਗਾ ਕੋਈ ਦਲੇਰ ਆਦਮੀ ਨਹੀਂ ਹੈ। ਤਾਂ ਇਹਨੂੰ ਕੋਈ ਪੁੱਛਣ ਵਾਲਾ ਫਿਰ ਇਸ ਦਲੇਰ ਦੀ ਤੂੰ 20 ਸਾਲ ਇਹੀ ਤੇ ਕਿਉਂ ਫੇਰੀ ਰੱਖੀ? ਤੂੰ ਕਿਸੇ ਹੋਰ ਦੁਨੀਆ 'ਚ ਰਹਿੰਦਾ ਸੀ ਜਾਂ ਸੁਖਬੀਰ ਕਿਸੇ ਹੋਰ ਦੁਨੀਆ 'ਚ ਰਹਿੰਦਾ ਸੀ? ਸੋ ਇਸ ਕਰਕੇ ਇਹ ਲੋਕ ਨੇ ਜਿਨ੍ਹਾਂ ਦੇ ਸਵਾਰਥ ਨੇ, ਸਿਆਸੀ ਸਵਾਰਥ ਨੇ। ਸਰਨੇ ਦਾ ਸਵਾਰਥ ਆਪਣਾ ਦਿੱਲੀ ਦਾ ਹੈ ਉਹਦੀ ਦੌੜ ਦਿੱਲੀ ਦੀ ਕਮੇਟੀ ਤੱਕ ਹੈ, ਮੁੱਲਾਂ ਦੀ ਦੌੜ ਮਸੀਤ ਤੱਕ।
ਜੀ,
ਤੋ ਇਸ ਲਈ ਉਹ ਆਪਣੀ ਉਸ ਚਾਰਾ ਗੁਰਜੀਤ, ਉਹਨੂੰ ਲੱਗਦਾ ਹੈ ਕਿ ਉੱਥੇ akali dal ਦੇ ਵਰਕਰ, akali dal ਦਾ ਸਰਮਾਇਆ ਮੇਰੇ ਪਿੱਛੇ ਖੜ ਜੂਗਾ ਤਾਂ ਮੈਂ ਦਿੱਲੀ ਜਿੱਤ ਲੂੰਗਾ। ਇਸ ਕਰਕੇ ਉਹ ਤਾਂ ਹੁਣ ਜਿਸ ਕੀ ਖਾਈਏ ਬਾਜਰੀ ਤਿਸ ਕੀ ਲਾਈਏ ਹਾਜ਼ਰੀ, ਉਹ ਤਾਂ ਹੁਣ ਬਾਦਲ ਦੇ ਘਰ ਦੇ ਟੁਕੜ ਖਾਂਦਾ, ਇਸ ਕਰਕੇ ਉੱਥੇ ਦੀ ਬੋਲੀ ਬੋਲੂਗਾ ਉਹ। ਹੁਣ ਸਰਨੇ ਤੇ ਤੁਸੀਂ ਕੀ ਉਮੀਦ ਰੱਖਦੇ ਹੋ?
ਤੁਸੀਂ ਜਿਸ ਤਰੀਕੇ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਕਿ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਜਿਹੜੇ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ ਉਹਨੇ ਵੱਡੇ ਨਹੀਂ ਲਏ ਗਏ, ਤੁਸੀਂ ਕਿਹਾ ਕਿ ਉਹਨਾਂ ਨੂੰ ਪੰਥ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਸੀ, ਛੇਕ ਦੇਣਾ ਚਾਹੀਦਾ ਸੀ।
ਮੈਂ ਇਹ ਨਹੀਂ ਕਿਹਾ, ਮੈਂ ਇਹ ਕਿਹਾ ਵੀ ਬਜਾਏ ਇਸ ਦੇ ਕਿ ਜਿਹੜੀਆਂ ਭਰਤੀ ਕਦੇ 7 ਮੈਂਬਰੀ, ਕਦੇ 5 ਮੈਂਬਰੀ, ਕਦੇ ਜਿਹੜਾ ਆ 6 ਮਹੀਨੇ ਗਾਹ ਮਤਲਬ ਪਾ ਕੇ ਰੱਖਿਆ, ਸਿਆਣਾ ਡਾਕਟਰ ਜੇ ਜ਼ਖਮ ਹੋਵੇ ਉਹਦੀ ਪੋਜੀਸ਼ਨ ਦੇਖਦਾ ਹੁੰਦਾ ਵੀ ਇਹਨੂੰ ਪੱਟੀਆਂ ਕਰਕੇ ਠੀਕ ਕਰਨਾ ਜਾਂ ਇਹਦਾ ਇੱਕੇ ਵਾਰੀ ਆਪਰੇਸ਼ਨ ਕਰਨਾ। ਤਾਂ ਮੈਨੂੰ ਇਹ ਲੱਗਦਾ ਸੀਗਾ ਇੱਕੇ ਵਾਰੀ ਆਪਰੇਸ਼ਨ ਕਰਕੇ ਘਰ ਨੂੰ ਤੋਰ ਦਿੰਦੇ ਤਾਂ ਆਪਣੀ ਗੱਲ ਤਾਂ ਨਾ ਪਾਉਂਦੇ। ਹੁਣ ਇੱਕ ਟੋਲਾ ਆਉਂਦਾ, ਦੂਆ ਚੱਲ ਜਾਂਦਾ, ਦੂਆ ਆਉਂਦਾ, ਤੀਆ ਚੱਲ ਜਾਂਦਾ। 6 ਮਹੀਨੇ ਹੋ ਗਏ, ਅਕਾਲ ਤਖਤ ਇਹਨਾਂ ਵਾਸਤੇ ਬਣਿਆ ਹੈ।
ਪਰ
ਸਿੱਖਾਂ ਦੇ ਉੱਥੇ ਕੋਈ ਮਸਲੇ ਨਹੀਂ, ਉੱਥੇ ਵਿਚਾਰੇ ਜਾਣੇ ਚਾਹੀਦੇ।
ਪਰ ਜਿਹੜੇ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਦੇ ਲਈ ਕੱਢਿਆ ਗਿਆ ਸੀ, ਅੱਜ ਉਹ ਵਿਕਰਮ
ਮੈਂ ਤੁਹਾਨੂੰ ਭਾਈ ਸਾਹਿਬ ਕਹਿਣਾ, ਜਿਹੜੇ ਮੇਰੇ ਸਵਾਲ ਨੇ ਉਹ ਤੁਸੀਂ ਸ਼੍ਰੋਮਣੀ ਕਮੇਟੀ 'ਚ ਪੰਥਕ ਮਰਜ਼ਾਦਾ ਤੇ, ਹੁਣ ਇੱਥੇ ਤਾਂ ਇੱਕ ਇੱਕ ਸਾਰੀਆਂ ਪਾਰਟੀਆਂ 'ਚ ਇੱਕ ਤੋਂ ਇੱਕ ਵਲਟੋਹਾ ਬੈਠਾ, ਮੇਰਾ ਵਲਟੋਹੇ ਉਹਨਾਂ ਨਾਲ ਕੋਈ ਬਹੁਤਾ ਲੈਣ ਦੇਣ ਹੈ ਨਹੀਂ। ਤੋ ਇਸ ਕਰਕੇ ਵਲਟੋਹਾ ਕੀ ਕਹਿੰਦਾ ਤੇ ਇਹ ਵਲਟੋਹੇ ਦਾ ਕੋਈ ਵਲਟੋਹਾ ਕੋਈ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਇਹ ਕੋਈ ਉਹ ਲੋਕ ਨਹੀਂ ਹੈ ਵੀ ਜਿਨ੍ਹਾਂ ਨੂੰ ਕੋਈ ਅਧਿਕਾਰ ਦਿੱਤਾ ਹੋਵੇ ਕੌਮ ਨੇ।
ਬਿਲਕੁਲ।
ਉਹ ਇੱਕ ਸਿਆਸੀ ਪਾਰਟੀਆਂ ਦੇ ਵਰਕਰ ਨੇ, ਸਿਆਸੀ ਬੰਦੇ ਨੇ, ਆਪਣੀ ਸਿਆਸਤ ਕਰਦੇ ਨੇ। ਤੁਸੀਂ ਪੁੱਛੋ ਮੈਨੂੰ ਕੋਈ ਸ਼੍ਰੋਮਣੀ ਕਮੇਟੀ ਦੇ ਸੰਬੰਧ 'ਚ, ਮਰਜ਼ਾਦਾ ਦੇ ਸੰਬੰਧ 'ਚ, ਪਰੰਪਰਾਵਾਂ ਦੇ ਸੰਬੰਧ 'ਚ, ਜਿਹੜਾ ਮੇਰਾ ਦਾਇਰਾ, ਕਿਉਂਕਿ ਮੇਰਾ ਧਾਰਮਿਕ ਦਾਇਰਾ, ਕਿਉਂਕਿ ਮੈਂ ਸਿਆਸੀ ਹੈ ਨਹੀਂ, ਤਾਂ ਇਸ ਕਰਕੇ
ਮੇਰਾ ਸਵਾਲ ਹੈ, ਜਥੇਦਾਰ ਸਾਹਿਬ giani raghbir singh ਜਦੋਂ ਬਕਾਇਦਾ ਜਥੇਦਾਰ ਹਜੇ ਮੌਜੂਦ ਸੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਉਹ ਕਹਿੰਦੇ ਕਿ ਮੈਨੂੰ ਅੰਤਰਿੰਗ ਕਮੇਟੀ ਦੇ ਮੈਂਬਰ ਆ ਕੇ ਕਹਿ ਗਏ ਕਿ ਤੁਹਾਡਾ ਜਿਹੜਾ ਹੁਕਮਨਾਮਾ ਚਾਰ ਦੀਵਾਰੀ ਦੇ ਅੰਦਰ।
ਮੈਂ ਉਸ ਦਿਨ ਇੱਕ, ਸ਼ਾਇਦ ਤੁਸੀਂ ਮੇਰਾ ਸੁਣਿਆ ਹੋਵੇ, ਮੈਂ ਕਿਹਾ ਸੀਗਾ ਵੀ giani raghbir singh ਜੀ, ਬਾਕੀ ਗੱਲਾਂ ਬਾਅਦ ਚ ਨਿਬੜਦੀਆਂ ਰਹਿਣਗੀਆਂ। ਜਿਨ੍ਹਾਂ ਨੇ ਅੱਜ ਇੰਨੀ ਹਮਾਕਤ ਕੀਤੀ ਹੈ, ਇਹਨਾਂ ਨੂੰ ਧੋ ਕੇ ਗਲਾਵੇਂ ਤੋਂ ਇਹਨਾਂ ਨੂੰ 2 ਮਹੀਨੇ ਲਈ ਇਹਨਾਂ ਨੂੰ ਤੋਰਿਆ ਹੋਵੇ ਭਾਂਡੇ ਮਾਂਜਣ ਲਈ, ਇਹਨਾਂ ਨੂੰ ਲਾਈ ਹੋਵੇ ਸਜ਼ਾ, ਤਾਂ ਇਹਨਾਂ ਦੇ ਪੁੱਤ ਪੋਤਿਆਂ ਨੂੰ ਵੀ ਚੇਤੇ ਆ ਜਾਊਗਾ ਵੀ ਕਿਵੇਂ ਦੱਸੀਦਾ ਵੀ ਅਸੀਂ ਵੱਡੇ ਕਿ ਅਕਾਲ ਤਖਤ ਵੱਡਾ। ਤਾਂ ਜਥੇਦਾਰ ਸਾਹਿਬ ਨੇ ਬਿਆਨ ਜ਼ਰੂਰ ਦਿੱਤਾ, ਤੇ ਜੇ ਇਹਨਾਂ ਦਾ ਇਲਾਜ ਕੀਤਾ ਹੁੰਦਾ ਤਾਂ ਮੈਨੂੰ ਲੱਗਦਾ ਤਾਂ ਇਹ ਦਿਨ ਜਥੇਦਾਰ ਸਾਹਿਬ ਨੂੰ ਵੀ ਨਾ ਦੇਖਣੇ ਪੈਂਦੇ।
ਮੇਰਾ ਅਗਲਾ ਸਵਾਲ ਇਹ ਹੈ ਕਿ ਹੁਣ ਪੰਥਕ ਸਿਆਸਤ ਕਿੱਧਰ ਜਾਊ, ਕਿਉਂਕਿ ਲੋਕ ਬਹੁਤ ਕੁਝ ਸੋਚ ਰਹੇ ਨੇ। ਇੱਕ ਪਾਸੇ ਤਾਂ ਜਿਹੜਾ ਤੁਸੀਂ ਕਿਹਾ ਕਿ ਮਰਿਆਦਾ ਅਨੁਸਾਰ ਜਿਹੜਾ ਸ਼੍ਰੋਮਣੀ akali dal ਆ, ਜਿਹੜੀ ਮੋਰਚਿਆਂ ਲਾ ਕੇ ਪਾਰਟੀ ਬਣੀ ਸੀ, ਉਹ ਕਹਿੰਦੇ ਕਿ ਅਸੀਂ 35 ਲੱਖ ਭਰਤੀ ਕਰ ਲਈ। ਉਧਰਲੇ ਪਾਸੇ ਜਿਹੜੀ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ 18 ਮਾਰਚ ਨੂੰ ਭਰਤੀ ਦੀ ਸ਼ੁਰੂਆਤ ਹੋਣੀ ਆ, ਲੋਕ ਕੀ ਸੋਚਣਗੇ?
ਲੋਕ ਬੜੇ ਸਿਆਣੇ ਨੇ ਪੰਜਾਬ ਦੇ, ਲੋਕਾਂ ਨੂੰ ਜਿਹੜਾ ਠੀਕ ਲੱਗੂਗਾ ਉਹਨੂੰ ਚੁਣ ਲੈਣਗੇ। ਤੋ ਇਸ ਕਰਕੇ ਮੈਂ ਤਾਂ ਇਹ ਕਹਿੰਦਾ ਸਿਆਸਤ ਕਰੋ, ਨਿਰੋਲ ਸਿਆਸਤ ਕਰੋ। akali dal ਬਾਦਲ ਜੇ ਕਿਤੇ ਅੱਜ ਇਹ ਗਲਤੀਆਂ ਨਾ ਕਰਦਾ, ਇਹ ਐਜ਼ ਏ ਪੋਲੀਟੀਕਲ ਪਾਰਟੀ ਆਪਣਾ ਵਿਚਰਦੇ, ਸ਼੍ਰੋਮਣੀ ਕਮੇਟੀ ਦਾ ਖਹਿੜਾ ਛੱਡ ਦਿੰਦੇ, ਤਾਂ ਮੈਨੂੰ ਲੱਗਦਾ ਕਿ ਜਿਸ ਰਸਾਤਲ 'ਚ ਪਹੁੰਚ ਗਏ ਇਹਨਾਂ ਨੂੰ ਵੀ ਇਹ ਦਿਨ ਨਾ ਦੇਖਣੇ ਪੈਂਦੇ। ਤਾਂ ਕਿ ਇਹਨਾਂ ਦਾ ਫੋਕਸ ਟੋਟਲ ਹੋਣਾ ਚਾਹੀਦਾ ਸੀਗਾ ਸਿਆਸਤ ਵੱਲ, ਡਿਵੈਲਪਮੈਂਟ ਵੱਲ, ਉੱਥੇ ਆਪਣੀ ਗੱਲਾਂ ਕਰਦੇ ਜੋ ਉਹਨਾਂ ਦਾ ਵਿਜ਼ਨ ਸੀਗਾ। ਤੋਂ 8 ਮਹੀਨੇ ਹੋ ਗਏ ਇਹ ਧੱਕੇ ਖਾਈ ਜਾਂਦੇ ਨੇ ਇੱਥੇ ਸ਼੍ਰੋਮਣੀ ਕਮੇਟੀ ਦੇ ਵਿੱਚ ਹੀ। ਤੋ ਇਸ ਕਰਕੇ ਲੋਕ ਚਾਹੁੰਦੇ ਨੇ ਧਾਰਮਿਕ ਬੰਦੇ ਧਰਮ ਦੀ ਗੱਲ ਕਰਨ, ਸਿਆਸਤ ਵਾਲੇ ਸਿਆਸਤ ਦੀ ਗੱਲ ਕਰਨ। ਜਦੋਂ ਸਿਆਸੀ ਬੰਦਾ ਧਰਮ ਦੀ ਗੱਲ ਕਰਨ ਲੱਗ ਜਾਵੇ ਤੇ ਧਾਰਮਿਕ ਬੰਦਾ ਸਿਆਸਤ ਦੀ ਗੱਲ ਕਰਨ ਲੱਗ ਜਾਵੇ, ਤਾਂ ਇਹ ਸਮਝ ਲਓ ਫਿਰ ਉਹ ਤੁਹਾਡਾ ਇੱਕ ਮਾੜਾ ਦੌਰ ਜਿਹੜਾ ਸ਼ੁਰੂ ਹੋ ਜਾਂਦਾ ਹੈ।
ਤੇ ਜੋ ਤੁਸੀਂ ਗੱਲ ਕਰੀ ਕਿ ਧਾਰਮਿਕ ਬੰਦਾ ਸਿਆਸਤ ਦੀ ਗੱਲ ਕਰਨ ਲੱਗ ਜਾਵੇ, akali dal ਬਾਦਲ ਧਿਰ ਦੇ ਕੁਝ ਲੀਡਰ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਅਕਾਲ ਤਖਤ ਸਾਹਿਬ ਤੋਂ ਫਸੀਲ ਤੋਂ ਫੈਸਲੇ ਸੁਣਾਏ ਗਏ ਸਿਆਸਤ ਨੂੰ ਲੈ ਕੇ, ਉਹ ਕਹਿੰਦੇ ਕਿ ਪਹਿਲਾਂ ਜਥੇਦਾਰਾਂ, ਮੈਂ ਮਰਿਆਦਾ ਦੀ ਗੱਲ ਕਰਾਂਗਾ ਕਿ ਪਹਿਲਾਂ ਕਦੇ ਨਹੀਂ ਹੋਇਆ ਜਥੇਦਾਰਾਂ ਨੇ ਸਿਆਸਤ ਨੂੰ ਲੈ ਕੇ ਫੈਸਲੇ ਸੁਣਾਏ।
ਦੇਖੋ ਗੱਲ ਇਹ ਹੈ, ਜੇ ਰਾਮ ਰਹੀਮ ਨੂੰ ਮਾਫ ਕਰਨਾ ਇਹ ਧਰਮ ਦਾ ਫੈਸਲਾ ਸੀ?
ਝੀਂਡੇ ਨੂੰ ਪੰਥ ਚੋਂ ਛੇਕ ਦੇਣਾ, ਕੀ ਝੀਂਡੇ ਨੇ ਨੁਕਸਾਨ ਕਰਿਆ ਸੀ ਪੰਥ ਦਾ? ਸਿਰਫ ਇਸ ਲਈ ਨਾ ਕਿ ਤੁਹਾਡੀ ਕਮੇਟੀ ਜਾ ਰਹੀ ਹੈ। ਕਹਿਣ ਦਾ ਮਤਲਬ ਵੀ ਜਿਹੜੇ ਇਹਨਾਂ ਨੂੰ ਮਨਮਾਫਕ ਹੁੰਦੇ ਨੇ, ਉਹ ਆਪਣੀ ਪਰਿਭਾਸ਼ਾ ਉਸ ਹਿਸਾਬ ਨਾਲ ਬਣਾ ਲੈਂਦੇ ਨੇ। ਇਸ ਕਰਕੇ ਇਹਨਾਂ ਦੇ ਕਹਿਣ ਨਾਲ ਕੀ ਫਰਕ ਪੈਂਦਾ?
ਜੋ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਕਾਰਵਾਈ ਹੋਈ, ਜੋ ਇਲਜ਼ਾਮ ਲੱਗੇ, ਕੀ ਲੱਗਦਾ ਕਿ ਉਹ 2 ਦਸੰਬਰ ਤੋਂ ਬਾਅਦ ਹੀ ਕਿਉਂ ਸਾਹਮਣੇ ਆਏ? ਕੀ ਉਹ ਜੋ ਅੱਜ ਤੋਂ 10-20 ਸਾਲ ਪਹਿਲਾਂ ਦੇ ਇਲਜ਼ਾਮ ਨੇ, ਉਹ ਜੋ ਮੁੜ ਤੋਂ ਜਾਂਚ ਹੋਣੀ ਚਾਹੀਦੀ ਸੀ, ਪਹਿਲਾਂ ਹੀ ਮੂਹਰੇ ਆ ਜਾਂਦੇ?
ਦੇਖੋ, ਪਹਿਲੀ ਗੱਲ ਇਹਨਾਂ ਨੂੰ ਜਾਂਚ ਕਰਨ ਦਾ ਅਧਿਕਾਰ ਹੀ ਨਹੀਂ ਸੀ। ਉਹ ਅਧਿਕਾਰ ਸੀ ਤਖਤਾਂ ਦੇ ਜਥੇਦਾਰਾਂ ਨੂੰ। ਇਹ ਜਿਹੜਾ ਸਾਧੂ ਹੁਣ ਪਤਾ ਨਹੀਂ ਕਿਹੜੀਆਂ ਕਬਰਾਂ 'ਚ ਉੱਠ ਕੇ ਆਇਆ ਹੈ, ਉਹ ਤਖਤਾਂ ਦੇ ਜਥੇਦਾਰ ਪੰਜੇ ਬਹਿ ਕੇ ਹਰਪ੍ਰੀਤ ਸਿੰਘ ਨੂੰ ਬਾਹਰ ਕਰਦੇ, ਉਹਨਾਂ ਦੀ ਜਗ੍ਹਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਿੱਚ ਗ੍ਰੰਥੀ ਸਿੰਘ ਹੁੰਦੇ, ਫਿਰ ਉਹ ਜਾਂਚ ਕਰਦੇ। ਜੇ ਉਹ ਜਾਂਚ ਸਹੀ ਪਾਈ ਜਾਂਦੀ ਤਾਂ ਉਹ ਹਰਪ੍ਰੀਤ ਸਿੰਘ ਨੂੰ ਸਜ਼ਾ ਵੀ ਦੇ ਸਕਦੇ ਸੀ, ਜਥੇਦਾਰੀ ਤੋਂ ਤਾਂ ਕੱਢਣਾ ਵੱਖਰੀ ਗੱਲ ਤੇ ਜੇ ਉਹ ਚਾਹੁੰਦੇ ਪਾਉਂਦੇ ਵੀ ਇਹ ਠੀਕ ਗਲਤ ਨੇ, ਤਾਂ ਉਹ ਹਰਪ੍ਰੀਤ ਸਿੰਘ ਨੂੰ ਮੁੜ ਕੇ ਸ਼ਾਮਲ ਕਰ ਲੈਂਦੇ।
ਜੀ।
ਹੁਣ ਜਿਹੜੇ ਲੋਕਾਂ ਦੇ ਨਿਆਣੇ ਨਿਆਈਆਂ ਦੀਆਂ ਦੁਕਾਨਾਂ ਤੇ ਜਾ ਕੇ ਹਜਾਮਤਾਂ ਕਰਾਉਂਦੇ ਨੇ, ਉਹ ਉਸ ਕਮੇਟੀ ਦੇ ਵਿੱਚ 3 ਮੈਂਬਰੀ ਦੇ ਵਿੱਚ ਉਹ ਜਾਂਚ ਕਰ ਰਹੇ ਨੇ ਕਿ ਤਖਤ ਦੇ ਜਥੇਦਾਰ ਦੀ, ਜਿਹਦੇ ਆਪਣੇ ਪੱਲੇ ਕੋਈ ਸਿੱਖੀ ਦਾ ਪੱਲਾ ਨਹੀਂ। ਕੋਈ ਸੁਣਾਊਗਾ ਨਾ ਚੋਂ ਜਪਜੀ ਸਾਹਿਬ ਦੇ ਪਾਠ ਕਿੰਨਾ ਨਿਤਨੇਮ ਆਉਂਦਾ ਇਹਨਾਂ ਨੂੰ। ਤੋ ਇਸ ਕਰਕੇ ਇੱਕ ਅਧਿਕਾਰ ਹੈ ਕਿਸੇ ਨੂੰ ਗੱਲ ਕਰਨ ਦਾ, ਠੀਕ ਹੈ ਨਾ? ਇਹ ਜਿਹੜਾ ਸ਼੍ਰੋਮਣੀ ਕਮੇਟੀ ਕੋਈ ਅਧਿਕਾਰ ਨਹੀਂ, ਇਹ ਤਖਤਾਂ ਦੇ ਜਥੇਦਾਰ।
ਜੋ ਮੌਜੂਦਾ ਹਾਲਾਤ ਬਣ ਗਏ ਨੇ, ਜੋ ਸਿੱਖ ਕੌਮ ਦੀਆਂ ਮਰਿਆਦਾਵਾਂ ਨੇ, ਭਾਵੇਂ ਇੱਕ ਤਖਤ ਦੇ ਜਥੇਦਾਰ ਦੀ ਤਾਜਪੋਸ਼ੀ ਦੇ ਉਸ ਦੇ ਉੱਪਰ ਸਵਾਲ ਉੱਠੇ ਨੇ, ਤੁਸੀਂ ਕਿਹਾ ਕਿ ਮਰਿਆਦਾ ਉਸ ਤਰੀਕੇ ਨਹੀਂ ਹੈਗੀ, ਤੇ ਇੱਧਰਲੇ ਪਾਸੇ ਇੱਕ ਤਖਤ ਦੇ ਜਥੇਦਾਰ ਦੀ ਜਾਂਚ ਕਰਨ ਦੀ, ਜਾਣੀ ਕਿ ਹੁਣ ਤਾਂ ਬਹੁਤ ਵੱਡੇ ਸਵਾਲ ਉੱਠ ਰਹੇ ਨੇ ਕਿ ਮਰਿਆਦਾ ਤਾਂ ਇੱਕ ਪਾਸੇ ਰੱਖ ਕਰਕੇ ਰੱਖਦੇ ਆ।
ਇਹ ਸਾਰੇ ਕੇਂਦਰ ਸਾਰੀਆਂ ਜਿੰਨੀਆਂ ਵੀ ਕੌਮ ਦੇ ਵਿੱਚ ਪਿਛਲੇ 20 ਸਾਲ ਦੇ ਵਿੱਚ ਇਹੋ ਜਿਹੇ ਵਿਵਾਦ ਪੈਦਾ ਕੀਤੇ ਨੇ ਜਾਂ ਸਾਡੀਆਂ ਕੌਮ ਦੀਆਂ ਇਹ ਪਰੰਪਰਾਵਾਂ ਵੱਢੀਆਂ ਨੇ, ਤਾਂ ਉਹਦੇ ਲਈ ਜ਼ਿੰਮੇਵਾਰ ਇਹ ਬਾਦਲ ਦਾ ਦਲ ਹੈ। ਕੋਈ ਤੀਜਾ ਬੰਦਾ ਹੈ ਨਹੀਂ ਜਿਹਨੇ ਅਕਾਲ ਤਖਤ ਸਾਹਿਬ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲੇ ਕੀਤੇ ਹੋਣ। ਕਰਦੇ ਨੇ ਆਪਣੇ ਸਵਾਰਥ ਲਈ, ਠੀਕ ਹੈ ਨਾ? ਸੋ ਇਸ ਕਰਕੇ ਮੈਂ ਤਾਂ ਇਹ ਸਮਝਣਾ ਇਹ 20-30 ਸਾਲ ਦੇ ਪਾਪ ਹੁਣ ਨੰਗੇ ਹੋ ਰਹੇ ਨੇ।
ਮੇਰਾ ਇੱਕ ਕੁਝ ਲੋਕ ਇਹ ਵੀ ਸਵਾਲ ਕਰ ਰਹੇ ਨੇ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮੇ ਸੁਣਾਏ ਗਏ ਨੇ, ਉਹਨਾਂ ਨੂੰ ਜਿਹੜਾ ਜਿਸ ਤਰੀਕੇ ਸਵਾਲ ਹੋਈ ਕਿ ਕੁਲਦੀਪ ਸਿੰਘ ਗੜਗੱਜ ਬਦਲ ਸਕਦੇ ਨੇ, ਕਿ ਕਹਿੰਦੇ ਜਿਸ ਤਰੀਕੇ ਇਮਾਰਤ ਦੇ ਉੱਪਰ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ, ਹੁਕਮਨਾਮੇ ਬਦਲ ਕੇ ਇਹ ਵੀ ਹਮਲਾ ਕਰ ਰਹੇ ਨੇ।
ਇਹ ਹਮਲਾ ਤਾਂ ਕਰ ਹੀ ਦਿੱਤਾ, ਹੁਕਮਨਾਮੇ ਬਦਲ ਕੇ ਤਾਂ ਇੱਕ ਮਤਲਬ ਜਦ ਕਰਨਗੇ ਕਰਨਗੇ, ਇਹਨਾਂ ਨੇ ਗਿਆਨੀ ਬਦਲ ਕੇ ਹਮਲਾ ਕਰਤਾ। ਹੁਣ ਤੁਸੀਂ ਇਹ ਦੱਸੋ, ਜਿਹਨੂੰ ਜਥੇਦਾਰ ਕੋਈ ਨਹੀਂ ਮੰਨਦਾ ਹੈਗਾ, ਉਹਦੇ ਹੁਕਮਨਾਮੇ ਨੂੰ ਕੀ ਮੰਨਣਾ? ਮੈਂ ਤਾਂ ਸਮਝਦਾ ਕਿ ਪੋਲੀਟੀਕਲੀ ਵੀ ਇਹ ਬਹੁਤ ਵੱਡੀ ਬਲੰਡਰ ਮਿਸਟੇਕ ਕਰ ਬੈਠੇ। ਇਹ ਜਥੇਦਾਰ ਇਹਨਾਂ ਨੇ ਇਸ ਲਈ ਬਦਲੇ ਸੀ ਵੀ ਉਹ 5 ਮੈਂਬਰ ਨਹੀਂ ਰੋਕਣ
ਜੀ।
ਤੇ ਹੁਣ ਜਿਹੜਾ ਗੜਗਾਜਾ ਉਹ ਰੱਦ ਹੋ ਗਿਆ। ਅੱਜ ਗੜਗਾਜਾ ਅੱਜ ਦੇ ਦੇਵੇ, ਕੱਲ ਨੂੰ ਦੇ ਦੇਵੇ ਹੁਕਮਨਾਮਾ, ਉਹ ਉਹਨਾਂ ਨੇ ਮੰਨਣਾ ਨਹੀਂ। ਭਰਤੀ ਵਾਲਿਆਂ ਨੇ ਭਰਤੀ ਸ਼ੁਰੂ ਕਰ ਲੈਣੀ ਹੈ। ਤੇ ਫਿਰ ਸੁਖਬੀਰ ਨੇ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਕਾਹਦੇ ਵਾਸਤੇ ਇਹ ਜਿਹੜਾ 20 ਦਿਨ ਆਪਣੇ ਆਪ ਨੂੰ ਮਤਲਬ ਜਿਹੜਾ ਹੈਗਾ ਹੋਰ ਥੱਲੇ ਨੂੰ ਲੰਘ ਗਏ।
ਜਾਣੀ ਕਿ ਉਹ ਤਾਂ
ਜਿਹੜੇ ਕੰਮ ਵਾਸਤੇ ਉਹਨੂੰ ਲਿਆਂਦਾ, ਜਿਹੜੇ ਕੰਮ ਵਾਸਤੇ ਕੌਮ ਤੋਂ ਜੁੱਤੀਆਂ ਵੀ ਖਾ ਲੀਆਂ, ਬਦਨਾਮੀਆਂ ਵੀ ਹੋ ਗਈਆਂ, ਬਾਈਕਾਟ ਵੀ ਹੋ ਲਏ, ਤਰਾਹ ਤਰਾਹ ਹੋਈ ਪਈ ਹੈ ਮੀਡੀਆ ਚਾਰੇ ਪਾਸੇ, ਕੰਮ ਤਾਂ ਫਿਰ ਵੀ ਨਹੀਂ ਹੋਇਆ।
ਕੰਮ ਪਰਵਾਹ ਨਹੀਂ ਕਰੂਗਾ ਕੰਮ।
ਤੇ ਕਹਿਣ ਦਾ ਮਤਲਬ ਫਿਰ ਫਾਇਦਾ ਕੀ ਹੋਇਆ? ਇਹ ਪ੍ਰਮਾਤਮਾ ਕੋਈ ਚੀਜ਼ ਹੈ, ਇਹ ਸਾਰੀ ਉਹਦੀ ਕੁਦਰਤ ਦੇ ਵਿੱਚ ਹੋ ਰਹੀ ਹੈ। ਜਦੋਂ ਸਮਾਂ ਬਲ ਹੋਏ, ਇਹੀ ਸੁਖਬੀਰ ਸਿੰਘ ਦੀਆਂ ਪੁੱਠੀਆਂ ਵੀ ਸਿੱਧੀਆਂ ਪੈਂਦੀਆਂ ਸੀ ਅੱਜ ਤੋਂ 10-20 ਸਾਲ ਦਾ ਪਹਿਲਾਂ, ਤਾਂ ਅੱਜ ਸਿੱਧੀਆਂ ਵੀ ਜਿਹੜੀਆਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਨੇ ਤੇ ਉਹ ਵੀ ਪੁੱਠੀ ਹੋ ਜਾਂਦੀ ਹੈ। ਇਹ ਸਮੇਂ ਦੀ ਗੱਲ ਹੈ।
ਕੀ ਲੱਗਦਾ ਕਿ ਇੱਕ ਬੰਦੇ ਖਾਤਰ ਸਾਰਾ ਕੁਝ ਹੋ ਰਿਹਾ ਇਸ ਵਕਤ?
ਨਹੀਂ, ਕੋਈ ਇੱਕ ਬੰਦੇ ਖਾਤਰ ਨਹੀਂ ਹੋ ਰਿਹਾ, ਇਹ ਸਾਰੇ ਟੋਲੇ ਖਾਤਰ ਹੀ ਹੋ ਰਿਹਾ। ਪ੍ਰਮਾਤਮਾ ਨੇ ਸਾਰਾ ਟੋਲਾ ਹੀ ਝਾੜਨਾ ਹੁਣ।
ਤਾਂ ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ। ਤਾਂ ਜੋ ਸਿੱਖ ਸਿਆਸਤ ਦੇ ਵਿੱਚ ਜਾਂ ਧਾਰਮਿਕ ਮਸਲਿਆਂ ਦੇ ਵਿੱਚ ਬਹੁਤ ਕੁਝ ਹੋ ਰਿਹਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੋ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਤਾਜਪੋਸ਼ੀ ਹੋਈ, ਉਸ ਦੇ ਉੱਪਰ ਸਵਾਲ ਉੱਠ ਰਹੇ ਨੇ ਜੋ, ਤੇ ਇਧਰਲੇ ਪਾਸੇ ਜਿਹੜਾ ਨਵੀਂ ਭਰਤੀ akali dal ਦੇ ਵਿੱਚ ਹੋਣੀ ਆ ਤੇ ਉਸ ਦੇ ਉੱਪਰ ਵੀ ਬਹੁਤ ਪੰਥਕ ਸ਼ਖਸੀਅਤਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਨੇ, ਜਾਂ ਫਿਰ ਖਾਸ ਤੌਰ ਤੇ ਜੋ ਸ਼੍ਰੋਮਣੀ akali dal ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧਿਰ ਉਹ ਵੀ ਸਵਾਲ ਕਰ ਰਹੀ ਹੈ। ਤਾਂ ਇਹਨਾਂ ਮਸਲਿਆਂ ਦੇ ਉੱਪਰ SGPC ਮੈਂਬਰ ਗੁਰਪ੍ਰੀਤ ਸਿੰਘ ਰੰਧਾਵਾ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਆ। ਤਾਂ ਜੇਕਰ ਗੱਲਬਾਤ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ।